하나님의 백성과 아닌 자들이라는 여러분과 함께 하나님 말씀 상고해 보도록 하겠습니다.
ਆਓ ਅਸੀਂ ਉਹ ਜੋ ਪਰਮੇਸ਼ਵਰ ਦੇ ਲੋਕ ਹਨ ਅਤੇ ਜਿਹੜੇ ਨਹੀਂ ਹਨ ਸਿਰਲੇਖ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
예, 하나님의 백성과 하나님의 백성이 아닌 자들, 겉으로 보면 잘 구분이 되지 않습니다.
ਸਿਰਫ ਦੇਖਣ ਨਾਲ ਉਹਨਾਂ ਲੋਕਾਂ ਵਿੱਚ ਫਰਕ ਕਰਨਾ ਔਖਾ ਹੈ ਜੋ ਪਰਮੇਸ਼ਵਰ ਦੇ ਲੋਕ ਹਨ ਅਤੇ ਜਿਹੜੇ ਨਹੀਂ ਹਨ। ਹਾਲਾਂਕਿ, ਪਰਮੇਸ਼ਵਰ ਸਾਨੂੰ ਉਹਨਾਂ ਵਿਚਕਾਰ ਫਰਕ ਕਰਨ ਦੇ ਤਰੀਕੇ ਲਈ ਜਗਾਉਂਦੇ ਹਨ।
하나님께서 약속하신 알아볼 수 있도록 일깨워 주신 그 길이 있기 때문에 오늘 유월절의 그 중요성과 더불어서 하나님의 백성과 하나님의 백성이 아닌 자들이 어떤 자들인지 잘 구분하시고 우리가 장착할 영원한 천국에 더 큰 소망을 가질 수 있도록 허락해 주신 새 언약의 유월절, 많은 영혼들에게 잘 안내해 주시면 감사하겠습니다.
ਇਸ ਲਈ ਅੱਜ ਆਓ ਅਸੀਂ ਪਸਾਹ ਦੀ ਮਹੱਤਤਾ ਬਾਰੇ ਅਤੇ ਇਹ ਫਰਕ ਕਰਨ ਬਾਰੇ ਕਿ ਕਿਹੜੇ ਪਰਮੇਸ਼ਵਰ ਦੇ ਲੋਕ ਹਨ, ਅਧਿਐਨ ਕਰੀਏ। ਕਿਉਂਕਿ ਨਵੇਂ ਨੇਮ ਦਾ ਪਸਾਹ ਸਾਨੂੰ ਸਵਰਗ ਲਈ ਜ਼ਿਆਦਾ ਉਮੀਦ ਰੱਖਣ ਦੀ ਇਜਾਜ਼ਤ ਦਿੰਦਾ ਹੈ, ਇਸ ਲਈ ਸਾਨੂੰ ਇਸ ਨੂੰ ਮਨਾਉਣ ਲਈ ਕਈ ਆਤਮਾਵਾਂ ਦੀ ਅਗਵਾਈ ਕਰਨੀ ਚਾਹੀਦੀ ਹੈ।
자, 이 유월절에 담겨 있는 하나님의 뜻이 가장 중요합니다.
ਪਸਾਹ ਵਿੱਚ ਸ਼ਾਮਲ ਪਰਮੇਸ਼ਵਰ ਦੀ ਇੱਛਾ ਬਹੁਤ ਮਹੱਤਵਪੂਰਨ ਹੈ,
우리 구원의 주체는 하나님이시기 때문에 하나님께서 이 유월절에 대해서 어떤 시선을 가지고 계시고 어떤 입장에서 보고 계실까?
ਕਿਉਂਕਿ ਪਰਮੇਸ਼ਵਰ ਸਾਡੇ ਮੁਕਤੀਦਾਤਾ ਹਨ। ਪਰਮੇਸ਼ਵਰ ਪਸਾਹ ਨੂੰ ਕਿੰਨਾ ਮਹੱਤਵ ਦਿੰਦੇ ਹਨ?
유월절에 대한 하나님의 그 뜻은 과연 어떠할까?
ਪਸਾਹ ਬਾਰੇ ਪਰਮੇਸ਼ਵਰ ਦੀ ਇੱਛਾ ਕੀ ਹੈ?
우리 민수기 구 장을 한번 열어서 살펴보도록 하겠습니다.
ਆਓ ਅਸੀਂ ਗਿਣਤੀ ਅਧਿਆਇ ਨੌ ਉੱਤੇ ਜਾਈਏ।
구 장 일 절의 말씀 함께 보겠습니다.
ਆਓ ਅਧਿਆਇ ਨੌ ਵਚਨ ਇੱਕ ਦੇਖੀਏ। ਆਓ ਅਸੀਂ ਗਿਣਤੀ ਅਧਿਆਇ ਨੌ ਵਚਨ ਇੱਕ ਉੱਤੇ ਇੱਕ ਨਜ਼ਰ ਪਾਈਏ।
민수기 구 장 일 절의 말씀 보시면 애굽 땅에서 나온 다음해 정월에 여호와께서 시내 광야에서 모세에게 일러 가라사대 이스라엘 자손더러 유월절을 그 절기에 지키게 하라고 했습니다.
ਯਹੋਵਾਹ ਮੂਸਾ ਨੂੰ ਸੀਨੀ ਦੀ ਉਜਾੜ ਵਿੱਚ ਦੂਜੇ ਵਰ੍ਹੇ ਦੇ ਪਹਿਲੇ ਮਹੀਨੇ ਉਹਨਾਂ ਦੇ ਮਿਸਰ ਦੇਸ਼ ਤੋਂ ਨਿਕਲਣ ਦੇ ਮਗਰੋਂ ਬੋਲਿਆ, ਇਸਰਾਈਲੀ ਪਸਾਹ ਨੂੰ ਉਹਦੇ ਠਹਿਰਾਏ ਹੋਏ ਸਮੇਂ ਉੱਤੇ ਮਨਾਇਆ ਕਰਨ।
자, 유월절을 그 절기에 지키게 하라는 것은 누구의 뜻입니까?
ਇਸਰਾਈਲੀ ਪਸਾਹ ਨਾਮ ਦੇ ਪਰਬ ਨੂੰ ਉਹਨਾਂ ਦੇ ਨਿਯੁਕਤ ਸਮੇਂ ਤੇ ਮਨਾਉਣ। ਇਹ ਕਿਸ ਦੀ ਮਰਜ਼ੀ ਹੈ?
반드시 이 유월절을 통해서 영원한 천국도 영원한 구원도 죄사함의 그 축복도 다 허락하시겠다는 하나님의 그 의지가 유월절 진리 속에 다 담겨 있습니다.
ਪਸਾਹ ਦੇ ਪਰਬ ਰਾਹੀਂ ਪਰਮੇਸ਼ਵਰ ਸਵਰਗ ਦਾ ਰਾਜ, ਮੁਕਤੀ ਅਤੇ ਪਾਪਾਂ ਦੀ ਮਾਫੀ ਪ੍ਰਦਾਨ ਕਰਨਗੇ। ਇਹ ਪਰਮੇਸ਼ਵਰ ਦੀ ਮਰਜ਼ੀ ਹੈ।
그래서 우리 하나님께서는 유월절을 반드시 그 절기에 지키게 하라고 했습니다.
ਇਸ ਲਈ ਪਰਮੇਸ਼ਵਰ ਨੇ ਕਿਹਾ, ਇਸਰਾਈਲੀ ਪਸਾਹ ਨਾਮਕ ਪਰਬ ਨੂੰ ਉਹਨਾਂ ਦੇ ਨਿਸ਼ਚਿਤ ਸਮੇਂ ਉੱਤੇ ਮਨਾਉਣ।
자, 그런데 구약의 율법으로 본다면 시체를 만진 자들은 또 일주일간 부정하기 때문에 그 기간 내에 유월절이 당해버리게 된다면 이 유월절에 참여할 수가 없습니다.
ਹਾਲਾਂਕਿ ਪੁਰਾਣੇ ਨੇਮ ਦੀ ਵਿਵਸਥਾ ਅਨੁਸਾਰ ਜਿਹੜੇ ਲੋਕ ਕਿਸੇ ਮੁਰਦੇ ਨੂੰ ਛੂਹਦੇ ਸੀ, ਉਹ ਇੱਕ ਹਫ਼ਤੇ ਤੱਕ ਅਸ਼ੁੱਧ ਰਹਿੰਦੇ ਸੀ ਅਤੇ ਇਸ ਲਈ ਉਹ ਪਸਾਹ ਦਾ ਪਰਬ ਨਹੀਂ ਮਨਾ ਸਕਦੇ ਸੀ।
이런 사람들을 위해서 하나님께서는 한 번 더 제이의 유월절 지킬 수 있도록 기회를 주셨죠.
ਉਹਨਾਂ ਲਈ ਪਰਮੇਸ਼ਵਰ ਨੇ ਦੂਜਾ ਪਸਾਹ ਮਨਾਉਣ ਦਾ ਮੌਕਾ ਦਿੱਤਾ।
육 절로 넘어가
ਆਓ ਅਸੀਂ ਵਚਨ ਛੇ ਉੱਤੇ ਜਾਈਏ। ਕਈ ਮਨੁੱਖ ਸਨ ਜਿਹੜੇ ਕਿਸੇ ਆਦਮੀ ਦੀ ਲੋਥ ਦੇ ਕਾਰਨ ਅਸ਼ੁੱਧ ਹੋ ਗਏ ਸਨ ਅਤੇ ਉਹ ਉਸ ਦਿਨ ਉੱਤੇ ਪਸਾਹ ਨਾ ਮਨਾ ਸਕੇ ਤਾਂ ਉਹ ਮੂਸਾ ਅਰ ਹਾਰੂਨ ਦੇ ਅੱਗੇ ਉਸ ਦਿਨ ਹਾਜ਼ਰ ਹੋਏ।
이에 사람의 시체로 인하여 부정케 되어서 유월절을 지킬 수 없는 사람들이 있었는데 그들이 당일에 모세와 아론 앞에 그에게 이르되 우리가 사람의 시체로 인하여 부정케 되었거니와 우리를 금지하여 이스라엘 자손과 함께 정기에 여호와께 예물을 드리지 못하게 하심은 어찌미니까?
ਉਹਨਾਂ ਮਨੁੱਖਾਂ ਨੇ ਉਹਨੂੰ ਆਖਿਆ, ਭਈ ਅਸੀਂ ਇੱਕ ਆਦਮੀ ਦੀ ਲੋਥ ਦੇ ਕਾਰਨ ਅਸ਼ੁੱਧ ਹਾਂ। ਅਸੀਂ ਕਿਉਂ ਰੁਕੇ ਰਹੀਏ ਕਿ ਅਸੀਂ ਯਹੋਵਾਹ ਦਾ ਚੜ੍ਹਾਵਾ ਠਹਿਰਾਏ ਹੋਏ ਸਮੇਂ ਉੱਤੇ ਇਸਰਾਈਲੀਆਂ ਦੇ ਵਿੱਚ ਨਾ ਚੜ੍ਹਾਈਏ? ਤਾਂ ਮੂਸਾ ਨੇ ਉਹਨਾਂ ਨੂੰ ਆਖਿਆ, ਠਹਿਰੋ ਅਤੇ ਮੈਂ ਸੁਣਾਂਗਾ ਜਿਹੜਾ ਹੁਕਮ ਯਹੋਵਾਹ ਤੁਹਾਡੇ ਲਈ ਦੇਵੇਗਾ।
모세가 그들에게 이르되 기다리라.
ਫਿਰ ਯਹੋਵਾਹ ਮੂਸਾ ਨੂੰ ਬੋਲਿਆ, ਇਸਰਾਈਲੀਆਂ ਨੂੰ ਬੋਲ ਕਿ ਜੇ ਕੋਈ ਮਨੁੱਖ ਕਿਸੇ ਲੋਥ ਅਥਵਾ ਕਿਸੇ ਲੰਮੇ ਪੈਂਡੇ ਦੇ ਕਾਰਨ ਅਸ਼ੁੱਧ ਹੋ ਗਿਆ ਹੋਵੇ, ਭਾਵੇਂ ਤੁਹਾਡੇ ਵਿੱਚੋਂ ਭਾਵੇਂ ਤੁਹਾਡੀ ਅੰਸ਼ ਵਿੱਚੋਂ, ਤਾਂ ਵੀ ਉਹ ਯਹੋਵਾਹ ਦੀ ਪਸਾਹ ਮਨਾਵੇ।
여호와께서 너희에게 대하여 어떻게 명하시는지 내가 들으리라. 여호와께서 모세에게 일러 가라사대 이스라엘 자손에게 고하여 이르라. 너희나 너희 후손 중에 시체로 인하여 부정케 되든지 먼 여행 중에 있든지 할지라도 다 여호와 앞에 마땅히 유월절을 지켜야만 된다고 했습니다. 자, 이 유월절은 어떤 상황이라도 반드시 지켜야 되는데 예루살렘 성전에 모일 수 없는 어떤 그들에게는 이월 유월절이라도 지킬 수 있도록 허락해 주셨습니다.
ਕਿਉਂਕਿ ਪਸਾਹ ਮਨਾਇਆ ਜਾਣਾ ਚਾਹੀਦਾ ਹੈ, ਇਸ ਲਈ ਪਰਮੇਸ਼ਵਰ ਨੇ ਉਹਨਾਂ ਨੂੰ ਦੂਜੇ ਮਹੀਨੇ ਪਸਾਹ ਮਨਾਉਣ ਦੀ ਇਜਾਜ਼ਤ ਦਿੱਤੀ। ਵਚਨ ਪੰਜ ਅਨੁਸਾਰ ਇਸਰਾਈਲੀਆਂ ਨੇ ਪਹਿਲੇ ਮਹੀਨੇ ਦੇ ਚੌਦਵੇਂ ਦਿਨ ਸ਼ਾਮ ਦੇ ਸਮੇਂ ਪਸਾਹ ਮਨਾਇਆ।
오 절에는 보니까 정월 십사 일 해질 때 유월절을 그 절기에 지키라 하고 했는데 이제 한 달의 기간을 더 하나님께서 유예를 시켜주신 일월 유월절을 지킬 수 없는 특별한 어떤 사정이 있었던 사람들.
ਹਾਲਾਂਕਿ ਪਰਮੇਸ਼ਵਰ ਨੇ ਉਹਨਾਂ ਲੋਕਾਂ ਨੂੰ ਦੂਜਾ ਮੌਕਾ ਦਿੱਤਾ ਜੋ ਲਾਜ਼ਮੀ ਤੌਰ ਤੇ ਪਹਿਲੇ ਮਹੀਨੇ ਪਸਾਹ ਨਹੀਂ ਮਨਾ ਸਕਦੇ ਸੀ।
그래서 십일 절에 보니까 이월 십사 일 해질 때 그것을 지켜서 어린 양에 무교병과 쓴나물을 풀이 먹을 것이요 아침까지 그것을 조금도 남겨두지 말며 그 뼈를 하나도 긁지 말아서 유월절 모든 율례대로 지킬 것이니.
ਇਸੇ ਲਈ ਵਚਨ ਗਿਆਰਾਂ ਵਿੱਚ ਇਹ ਲਿਖਿਆ ਹੈ, ਦੂਜੇ ਮਹੀਨੇ ਦੀ ਚੌਦਵੀਂ ਦੀ ਸੰਝ ਨੂੰ ਉਹਨੂੰ ਮਨਾਉਣ, ਪਤੀਰੀ ਰੋਟੀ ਅਤੇ ਕੌੜੀ ਭਾਜੀ ਨਾਲ ਉਹ ਉਹਨੂੰ ਖਾਣ, ਅਤੇ ਸਵੇਰ ਤੀਕ ਕੁਝ ਬਾਕੀ ਨਾ ਛੱਡਣ ਅਤੇ ਨਾ ਹੀ ਉਹਦੀ ਹੱਡੀ ਤੋੜਨ। ਪਸਾਹ ਦੀ ਸਾਰੀ ਵਿਧੀ ਅਨੁਸਾਰ ਉਹਨੂੰ ਮਨਾਉਣ।
십삼 절입니다. 그러나 사람이 정결도 하고 여행 중에도 있지 아니하면서 유월절을 지키지 아니하는 자는 어떠하다고요?
ਵਚਨ ਤੇਰਾਂ। ਪਰੰਤੂ ਜਿਹੜਾ ਮਨੁੱਖ ਸ਼ੁੱਧ ਹੋਵੇ ਅਤੇ ਪੈਂਡੇ ਵਿੱਚ ਵੀ ਨਾ ਹੋਵੇ, ਜੇ ਉਹ ਪਸਾਹ ਮਨਾਉਣ ਤੋਂ ਇਨਕਾਰੀ ਹੋਵੇ ਤਾਂ ਉਹ ਪ੍ਰਾਣੀ ਆਪਣਿਆਂ ਲੋਕਾਂ ਵਿੱਚੋਂ ਛੇਕਿਆ ਜਾਵੇ।
누가 이렇게 말씀을 하고 계십니까?
ਇਹ ਕਿਸਨੇ ਕਿਹਾ?
하나님께서 모세라는 사람을 통해서 당신의 뜻을 나타내고 있습니다.
ਪਰਮੇਸ਼ਵਰ ਨੇ ਮੂਸਾ ਰਾਹੀਂ ਆਪਣੀ ਇੱਛਾ ਪ੍ਰਗਟ ਕੀਤੀ।
유월절을 지키지 아니하는 자는 역시 하나님 백성 중에서 어떻게 된다고요?
ਉਹਨਾਂ ਲੋਕਾਂ ਦਾ ਕੀ ਹੋਵੇਗਾ ਜੋ ਪਸਾਹ ਨੂੰ ਮਨਾਉਣ ਵਿੱਚ ਅਸਫਲ ਰਹੇ? ਪਰਮੇਸ਼ਵਰ ਨੇ ਕਿਹਾ ਕਿ ਉਹ ਲੋਕਾਂ ਵਿੱਚੋਂ ਨਸ਼ਟ ਕੀਤਾ ਜਾਵੇ।
끊어진다고 했습니다. 예. 다시 말해서 빌립보서 삼 장 이십 절에는 우리의 시민권이 하늘에 있다라고 되어 있는데 그 시민권을 어떻게 한다는 뜻입니까?
ਦੂਜੇ ਸ਼ਬਦਾਂ ਵਿੱਚ, ਜਦ ਕਿ ਫਿਲਿੱਪੀਆਂ ਅਧਿਆਇ ਤਿੰਨ ਵਚਨ ਵੀਹ ਵਿੱਚ ਲਿਖਿਆ ਹੈ, ਕਿਉਂ ਜੋ ਅਸੀਂ ਸੁਰਗ ਦੀ ਪਰਜਾ ਹਾਂ, ਪਰ ਉਹਨਾਂ ਦੀ ਨਾਗਰਿਕਤਾ ਦਾ ਕੀ ਹੋਵੇਗਾ? ਇਸ ਨੂੰ ਲੈ ਲਿਆ ਜਾਵੇਗਾ ਕਿਉਂਕਿ ਉਹ ਯੋਗ ਨਹੀਂ ਹਨ।
박탈하신다는 뜻입니다. 시민으로서 자격이 없다는 뜻입니다. 이건 누구의 뜻이고 누구의 의지입니까?
ਇਹ ਕਿਸ ਦੀ ਇੱਛਾ ਹੈ? ਇਹ ਪਰਮੇਸ਼ਵਰ ਦੀ ਇੱਛਾ ਹੈ।
하나님의 뜻이고 하나님의 의지입니다. 우리가 전도하는 과정에서 유월절을 꼭 지키셔야 됩니다.
ਪ੍ਰਚਾਰ ਕਰਦੇ ਸਮੇਂ ਅਸੀਂ ਦੂਜਿਆਂ ਨੂੰ ਉਤਸ਼ਾਹਿਤ ਕਰਦੇ ਹਾਂ, ਤੁਹਾਨੂੰ ਪਸਾਹ ਮਨਾਉਣਾ ਚਾਹੀਦਾ ਹੈ।
권면을 합니다. 상대방은 그 뭐 유월절을 지키든 뭘 지키든 하나님 믿기만 하면 안 됩니까?
ਹਾਲਾਂਕਿ ਲੋਕ ਅਕਸਰ ਜਵਾਬ ਦਿੰਦੇ ਹਨ, ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨਾ ਮਹੱਤਵਪੂਰਨ ਹੈ, ਨਾ ਕਿ ਪਸਾਹ ਦਾ ਪਰਬ ਮਨਾਉਣਾ।
많이들 그렇게 표현들을 많이 합니다.
ਪਰ ਕੀ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਪਰਮੇਸ਼ਵਰ ਦੀਆਂ ਸਾਰੀਆਂ ਸਿੱਖਿਆਵਾਂ ਦਾ ਪਾਲਣ ਕਰਨਾ ਚਾਹੀਦਾ ਹੈ?
하나님을 믿는다는 것은 다시 말해서 하나님의 그 모든 가르침을 준행하고 지켜야 된다는 뜻 아니겠습니까? 그것이 하나님을 믿는 사람으로서의 당연한 어떤 자세의 도리라고 볼 수 있는, 말로는 하나님을 믿는다고 하면서 행위는 하나님을 믿지 않는 행위를 하고 있다.
ਜੇਕਰ ਅਸੀਂ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦੇ ਹਾਂ, ਤਾਂ ਉਹਨਾਂ ਦੀਆਂ ਸਿੱਖਿਆਵਾਂ ਦਾ ਪਾਲਣਾ ਕਰਨਾ ਸਾਡਾ ਫਰਜ਼ ਹੈ। ਹਾਲਾਂਕਿ ਜੇਕਰ ਕੋਈ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨ ਦਾ ਦਾਅਵਾ ਕਰਦਾ ਹੈ ਪਰ ਉਹਨਾਂ ਦੇ ਕੰਮ ਉਹਨਾਂ ਦੇ ਵਿਸ਼ਵਾਸ ਨੂੰ ਨਹੀਂ ਦਿਖਾਉਂਦੇ ਹਨ, ਤਾਂ ਇਹ ਸੱਚਾ ਵਿਸ਼ਵਾਸ ਨਹੀਂ ਹੈ।
그건 하나님을 믿는 것이라고 볼 수가 없는 것이죠.
유월절을 지키지 않는 자는 반드시 그 백성 중에서 끊어진다는 것은 하나님께서 명하신 일입니다.
ਜਿਹੜਾ ਪਸਾਹ ਦੇ ਪਰਬ ਨੂੰ ਨਾ ਮੰਨੇ, ਉਹ ਪ੍ਰਾਣੀ ਆਪਣੇ ਲੋਕਾਂ ਵਿੱਚੋਂ ਛੇਕਿਆ ਜਾਵੇ। ਇਹ ਪਰਮੇਸ਼ਵਰ ਦਾ ਹੁਕਮ ਹੈ। ਜੇਕਰ ਅੱਜ ਅਸੀਂ ਆਪਣੇ ਆਲੇ ਦੁਆਲੇ ਦੇਖੀਏ ਤਾਂ ਬਹੁਤ ਸਾਰੇ ਚਰਚ ਹਨ।
그렇다면 오늘날 우리 주변을 바라보면 많은 교회들이 있습니다. 해변가의 모래알 같다라고 성경 표현대로 본다면 그러한 정도로 이 지구촌에 가득히 지금 채우고 있습니다.
ਜਿਵੇਂ ਬਾਈਬਲ ਦੱਸਦੀ ਹੈ, ਸਮੁੰਦਰ ਦੇ ਕੰਢੇ ਦੀ ਰੇਤ ਜਿੰਨੇ ਬਹੁਤ ਸਾਰੇ ਚਰਚ ਹਨ।
그렇지만 유월절을 지키지 아니하면 그들은 다 어떤 위치에 지금 있습니까?
ਹਾਲਾਂਕਿ ਜੇ ਉਹ ਪਸਾਹ ਨਹੀਂ ਮਨਾਉਂਦੇ ਹਨ ਤਾਂ ਉਹ ਕਿੱਥੇ ਖੜ੍ਹੇ ਹਨ?
하나님의 백성 중에 어떻다고요?
ਉਹ ਕਿਹਨਾਂ ਵਿੱਚੋਂ ਨਸ਼ਟ ਕੀਤੇ ਜਾਣਗੇ? ਆਓ ਇਸ ਨੂੰ ਸਿੱਧੇ ਸ਼ਬਦਾਂ ਵਿੱਚ ਕਹੀਏ, ਇਸ ਦਾ ਮਤਲਬ ਹੈ ਕਿ ਉਹ ਪਰਮੇਸ਼ਵਰ ਦੇ ਲੋਕ ਨਹੀਂ ਹਨ।
쉽게 표현을 한번 해봅시다. 하나님의 백성이 아니다는 얘기입니다.
ਇਹ ਸਾਡਾ ਨਿਆਂ ਨਹੀਂ ਹੈ, ਪਰ ਪਰਮੇਸ਼ਵਰ ਦਾ ਨਿਆਂ ਹੈ।
우리의 판정이 아니고 하나님의 판정이 그렇다는 것입니다.
ਜੇ ਪਰਮੇਸ਼ਵਰ ਨੇ ਅਜਿਹਾ ਨਿਆਂ ਕੀਤਾ ਤਾਂ ਕੀ ਉਹਨਾਂ ਕੋਲ ਸਵਰਗ ਦਾ ਰਾਜ ਅਤੇ ਮੁਕਤੀ ਹੋ ਸਕਦੀ ਹੈ?
하나님이 이미 그렇게 판결하시고 판정해 두셨다면 그들에게 천국이 있고 구원이 있겠습니까?
ਉਹਨਾਂ ਵਿੱਚੋਂ ਕੁਝ ਵੀ ਉਹਨਾਂ ਕੋਲ ਨਹੀਂ ਹੋ ਸਕਦਾ।
결단코 천국도 구원도 있을 수 없기 때문에 그래서 예수님께서도 이 땅에 오셔서 유월절은 누구를 위한 것이라고요?
ਇਸ ਲਈ ਯਿਸੂ ਨੇ ਕਿਹਨਾਂ ਲਈ ਪਸਾਹ ਦੀ ਸਥਾਪਨਾ ਕੀਤੀ?
너희를 위하여 이렇게 세워놓은 것이다 말이죠.
ਉਹਨਾਂ ਨੇ ਕਿਹਾ ਕਿ ਇਹ ਸਾਡੇ ਲਈ ਸੀ। ਕੀ ਪਰਮੇਸ਼ਵਰ ਨੇ ਸਾਨੂੰ ਇਸ ਗੱਲ ਉੱਤੇ ਜ਼ੋਰ ਨਹੀਂ ਦਿੱਤਾ ਹੈ?
거듭거듭 하나님께서 알려주시고 강조하고 있지 않습니까? 유월절에 여러 가지 그런 어떤 내용이 있고 또 약속이 있고 의미가 그 속에 담겨 있지만 무엇보다도 유월절을 지키라 명하신 것은 하나님의 분부시요, 하나님의 의지요, 하나님의 그 뜻이 담겨 있는 진리이기 때문에 오늘날 반드시 유월절을 지키는 사람들이어야만 하나님을 믿는다라고 볼 수 있고 하나님의 백성이라 말할 수 있고 천국 시민권을 가지고 있다고 말할 수가 있는 것입니다.
ਜਦ ਕਿ ਪਸਾਹ ਵਿੱਚ ਵੱਖੋ ਵੱਖਰੇ ਅਰਥ ਸ਼ਾਮਿਲ ਹਨ, ਪਰ ਸਭ ਤੋਂ ਵੱਧ ਕੇ ਪਸਾਹ ਮਨਾਉਣ ਦਾ ਹੁਕਮ ਪਰਮੇਸ਼ਵਰ ਵੱਲੋਂ ਇੱਕ ਹੁਕਮ ਹੈ। ਇਹ ਉਹ ਸੱਚਾਈ ਹੈ ਜੋ ਪਰਮੇਸ਼ਵਰ ਦੀ ਇੱਛਾ ਨੂੰ ਦਰਸਾਉਂਦੀ ਹੈ। ਇਸ ਲਈ ਸਿਰਫ ਉਹ ਜੋ ਪਸਾਹ ਨੂੰ ਮਨਾਉਂਦੇ ਹਨ, ਉਹਨਾਂ ਨੂੰ ਸੱਚੇ ਵਿਸ਼ਵਾਸੀ ਅਤੇ ਪਰਮੇਸ਼ਵਰ ਦੇ ਲੋਕ ਮੰਨਿਆ ਜਾ ਸਕਦਾ ਹੈ ਜਿਨ੍ਹਾਂ ਕੋਲ ਸਵਰਗ ਦੀ ਨਾਗਰਿਕਤਾ ਹੈ।
천국 시민권 여러분 한번 생각해 봅시다.
ਸਾਰੇ ਲੋਕੋ, ਸਵਰਗੀ ਨਾਗਰਿਕਤਾ ਬਾਰੇ ਸੋਚੋ। ਨਾਗਰਿਕਤਾ ਹੋਣ ਦਾ ਕੀ ਮਤਲਬ ਹੈ?
시민권을 가지면 그 나라에 살 수 있다는 뜻입니까?
ਕੀ ਤੁਸੀਂ ਉਸ ਦੇਸ਼ ਵਿੱਚ ਰਹਿ ਸਕਦੇ ਹੋ?
살지 못한다는 뜻입니까?
ਤੁਸੀਂ ਉਸ ਦੇਸ਼ ਵਿੱਚ ਜ਼ਰੂਰ ਰਹਿ ਸਕਦੇ ਹੋ।
반드시 그 나라에 살 수 있습니다.
ਸਾਡੇ ਕੋਲ ਸਵਰਗੀ ਨਾਗਰਿਕਤਾ ਹੈ।
저와 여러분들 천국 시민권을 가지고 있습니다.
ਇਹ ਕੀ ਸਾਬਤ ਕਰਦਾ ਹੈ?
무엇이 그걸 증명합니까?
ਕੀ ਪਸਾਹ ਦੇ ਰਾਹੀਂ ਪਰਮੇਸ਼ਵਰ ਦਾ ਨੇਮ ਇਹ ਸਾਬਿਤ ਨਹੀਂ ਕਰਦਾ ਹੈ?
유월절을 통한 하나님의 언약이 그걸 증거하고 있지 않습니까? 예. 그래서 민수기 구 장에서 유월절을 지키지 아니한 자는 반드시 그 백성 중에 끊어진다는 것은 하나님께서 정하신 뜻이요, 의지요, 하늘의 율법이 그렇다는 것입니다.
ਇਸੇ ਲਈ ਗਿਣਤੀ ਅਧਿਆਇ ਨੌਂ ਵਿੱਚ ਲਿਖਿਆ ਗਿਆ ਹੈ, ਜੋ ਪਸਾਹ ਦੇ ਪਰਬ ਨੂੰ ਨਾ ਮੰਨੇ ਉਹ ਪ੍ਰਾਣੀ ਆਪਣੇ ਲੋਕਾਂ ਵਿੱਚੋਂ ਛੇਕਿਆ ਜਾਵੇ। ਇਹ ਪਰਮੇਸ਼ਵਰ ਦੀ ਇੱਛਾ ਅਤੇ ਸਵਰਗ ਦੀ ਵਿਵਸਥਾ ਹੈ। ਫਿਰ ਵੀ ਅਜਿਹੇ ਬਹੁਤ ਸਾਰੇ ਲੋਕ ਹਨ ਜੋ ਪਸਾਹ ਨਹੀਂ ਮਨਾਉਂਦੇ ਅਤੇ ਫਿਰ ਵੀ ਇਹ ਕਹਿੰਦੇ ਹੋਏ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨ ਦਾ ਦਾਅਵਾ ਕਰਦੇ ਹਨ, ਮੈਂ ਸਵਰਗ ਜਾ ਸਕਦਾ ਹਾਂ, ਮੈਨੂੰ ਪਾਪਾਂ ਦੀ ਮਾਫ਼ੀ ਮਿਲ ਸਕਦੀ ਹੈ ਅਤੇ ਮੈਂ ਬਚਾਇਆ ਜਾ ਸਕਦਾ ਹਾਂ।
그런데도 불구하고 유월절 지키지 않고도 하나님을 믿는다, 천국에 갈 수 있다, 죄 사함 얻을 수 있다, 구원받을 수 있다, 이런 수많은 사람들이 이 땅에 있습니다. 그러나 그것은 그들의 궤변이고 하나님께서 정하신 하나님의 어떤 의지는 아니라는 것을 분명히 알고 그들에게 속아서는 안 되겠죠.
ਹਾਲਾਂਕਿ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਕੇਵਲ ਉਹਨਾਂ ਦੇ ਬਹਾਨੇ ਹਨ, ਨਾ ਕਿ ਪਰਮੇਸ਼ਵਰ ਦੀ ਇੱਛਾ, ਅਤੇ ਸਾਨੂੰ ਉਹਨਾਂ ਦੁਆਰਾ ਧੋਖਾ ਨਹੀਂ ਖਾਣਾ ਚਾਹੀਦਾ।
성경은 분명히 이렇게 알려주고 있습니다.
ਬਾਈਬਲ ਸਾਨੂੰ ਸਿਖਾਉਂਦੀ ਹੈ, ਜੋ ਪਸਾਹ ਦੇ ਪਰਬ ਨੂੰ ਨਾ ਮੰਨਣ ਉਹ ਪ੍ਰਾਣੀ ਆਪਣੇ ਲੋਕਾਂ ਵਿੱਚੋਂ ਛੇਕਿਆ ਜਾਵੇ।
유월절을 지키지 않는 자는 반드시 백성에게 끊어진다.
ਇਸ ਲਈ ਪਰਮੇਸ਼ਵਰ ਨੇ ਦੂਜੇ ਮਹੀਨੇ ਵਿੱਚ ਉਹਨਾਂ ਲੋਕਾਂ ਲਈ ਇੱਕ ਮੌਕਾ ਦਿੱਤਾ ਜੋ ਅਟਲ ਹਾਲਾਤਾਂ ਕਾਰਨ ਪਹਿਲੇ ਮਹੀਨੇ ਵਿੱਚ ਪਸਾਹ ਨਹੀਂ ਮਨਾ ਸਕੇ।
일월 유월절 기회를 주었는데 피치 못할 사정 때문에 다음 이월 유월절까지 하나님께서 한 번 더 허락하셨습니다. 그래도 못 지킨다면 이건 더 이상 하나님을 믿으라고 하는 사람이라고 볼 수 없다는 것이죠.
ਹਾਲਾਂਕਿ, ਜੇਕਰ ਉਹ ਅਜੇ ਵੀ ਇਸ ਨੂੰ ਰੱਖਣ ਵਿੱਚ ਅਸਫਲ ਰਹਿੰਦੇ ਹਨ, ਤਾਂ ਉਹ ਇਹ ਨਹੀਂ ਕਹਿ ਸਕਦੇ ਕਿ ਉਹ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦੇ ਹਨ। ਆਓ ਵਚਨ ਚੌਦਾਂ ਨਾਲ ਜਾਰੀ ਰੱਖੀਏ।
십사 절에 계속 만일 타국인이 너희 중에 우거하여 여호와 앞에 유월절을 지키고자 하면 유월절 율례대로 또 그 규례를 따라서 행할지니 우거하는 자에게나 타국인에게나 그 율례는 동일할 것이니라 하고 했습니다.
ਜੇਕਰ ਤੁਹਾਡੇ ਵਿੱਚ ਕੋਈ ਪਰਦੇਸੀ ਟਿਕਿਆ ਹੋਇਆ ਹੋਵੇ ਅਤੇ ਉਹ ਯਹੋਵਾਹ ਲਈ ਪਸਾਹ ਮਨਾਉਣੀ ਚਾਹੇ ਤਾਂ ਉਹ ਪਸਾਹ ਦੀ ਵਿਧੀ ਅਤੇ ਉਹਦੀ ਰੀਤੀ ਅਨੁਸਾਰ ਮਨਾਵੇ। ਤੁਹਾਡੇ ਲਈ ਇੱਕੋ ਹੀ ਵਿਧੀ ਹੋਵੇ, ਪਰਦੇਸੀ ਲਈ ਵੀ ਅਤੇ ਦੇਸ਼ ਦੇ ਜੰਮੇ ਹੋਏ ਲਈ ਵੀ।
이렇게까지 하나님께서 강력하게 말씀을 주시고 그 절기에는 어떤 일이 있더라도 반드시 지켜야 된다.
ਪਰਮੇਸ਼ਵਰ ਨੇ ਇਸ ਗੱਲ ਉੱਤੇ ਜ਼ੋਰ ਦਿੰਦੇ ਹੋਏ ਕਿ ਇਸ ਨੂੰ ਜ਼ਰੂਰ ਮਨਾਇਆ ਜਾਣਾ ਚਾਹੀਦਾ ਹੈ, ਇਹ ਹੁਕਮ ਦਿੱਤਾ ਇਸਰਾਈਲੀ ਪਸਾਹ ਨਾਮ ਦੇ ਪਰਬ ਨੂੰ ਉਹਨਾਂ ਦੇ ਨਿਸ਼ਚਿਤ ਸਮੇਂ ਤੇ ਮਨਾਇਆ ਕਰਨ।
뭐 여행 중에 있든지 어떤 사정에 있더라도 반드시 지켜야 되지만 만부득 구약의 그 모세의 율법대로 본다면 시체로 인하여 부정케 된 자는 정함을 받을 수 있는 어떤 그 기간까지는 하나님께 예배드리고 예물을 드리는 이와 같은 예식에 동참할 수 없기 때문에 어쩔 수 없이 이월 유월절을 한 번 더 허락하시게 된 것입니다.
ਹਾਲਾਂਕਿ, ਮੂਸਾ ਦੀ ਬਿਵਸਥਾ ਅਨੁਸਾਰ ਜਿਹੜੇ ਲੋਕ ਇੱਕ ਮੁਰਦੇ ਦੇ ਕਾਰਨ ਅਸ਼ੁੱਧ ਹੋ ਗਏ ਸੀ, ਉਹ ਉਦੋਂ ਤੱਕ ਪਰਮੇਸ਼ਵਰ ਨੂੰ ਭੇਟ ਨਹੀਂ ਚੜ੍ਹਾ ਸਕਦੇ ਸੀ ਜਦੋਂ ਤੱਕ ਉਹ ਸ਼ੁੱਧ ਨਹੀਂ ਹੋ ਜਾਂਦੇ। ਇਸ ਲਈ ਪਰਮੇਸ਼ਵਰ ਨੇ ਉਹਨਾਂ ਲੋਕਾਂ ਲਈ ਦੂਜੇ ਪਸਾਹ ਦੀ ਇਜਾਜ਼ਤ ਦਿੱਤੀ ਜੋ ਪਹਿਲੇ ਮਹੀਨੇ ਵਿੱਚ ਲਾਜ਼ਮੀ ਇਸ ਨੂੰ ਨਹੀਂ ਮਨਾ ਸਕਦੇ ਸੀ।
이처럼 유월절은 아주 중요한 하나님의 뜻이 담겨 있고 의지가 담겨 있다는 것을 확인할 수 있는데요.
ਇਸ ਤਰ੍ਹਾਂ ਪਸਾਹ ਵਿੱਚ ਪਰਮੇਸ਼ਵਰ ਦੀ ਇੱਛਾ ਸ਼ਾਮਿਲ ਹੁੰਦੀ ਹੈ ਜੋ ਇਸ ਦੀ ਮਹਾਨ ਮਹੱਤਤਾ ਉੱਤੇ ਜ਼ੋਰ ਦਿੰਦਾ ਹੈ।
오늘날 하나님께서 인류 인생들이 이런 말을 할 줄도 이미 다 아시고 예언해 놓으신 장면이 있죠.
ਪਰਮੇਸ਼ਵਰ ਨੇ ਪਹਿਲਾਂ ਹੀ ਭਵਿੱਖਬਾਣੀ ਕੀਤੀ ਸੀ ਕਿ ਮਨੁੱਖਜਾਤੀ ਇਸ ਯੁੱਗ ਵਿੱਚ ਕੀ ਕਹੇਗੀ।
마태복음 칠 장 이십 절에 가서
ਆਓ ਅਸੀਂ ਮੱਤੀ ਅਧਿਆਇ ਸੱਤ ਵਚਨ ਵੀਹ ਉੱਤੇ ਜਾਈਏ। ਸੋ ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਪਛਾਣੋਗੇ।
이름으로 그의 열매로 그들을 알리라. 나더러 주여 주여 하는 자마다 천국에 다 들어갈 것이 아니요 다만 하늘에 계신 내 아버지의 뜻대로 행하는 자라야 들어가리라 하고 했습니다.
ਨਾ ਹਰੇਕ ਜਿਹੜਾ ਮੈਨੂੰ ਪ੍ਰਭ, ਪ੍ਰਭ ਕਹਿੰਦਾ ਹੈ ਸੁਰਗ ਦੇ ਰਾਜ ਵਿੱਚ ਵੜੇਗਾ, ਬਲਕਿ ਉਹ ਜੋ ਮੇਰੇ ਸੁਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ।
그럼 민수기 구 장의 말씀 그대로 바라보게 된다면 유월절을 지키지 아니하는 자는 천국에 갈 수 있다는 뜻입니까?
ਫਿਰ, ਜੇ ਅਸੀਂ ਗਿਣਤੀ ਅਧਿਆਇ ਨੌ ਦੇ ਵਚਨਾਂ ਤੇ ਵਿਚਾਰ ਕਰੀਏ, ਤਾਂ ਕੀ ਉਹ ਲੋਕ ਜੋ ਪਸਾਹ ਦਾ ਪਰਬ ਨਹੀਂ ਮਨਾਉਂਦੇ ਸਵਰਗ ਵਿੱਚ ਪ੍ਰਵੇਸ਼ ਕਰ ਸਕਦੇ ਹਨ?
내 백성 중에서 끊어진다.
ਉਹ ਮੇਰੇ ਲੋਕਾਂ ਵਿੱਚੋਂ ਛੇਕਿਆ ਜਾਵੇ।
하나님께서 정하신 하늘의 법, 율법입니다.
ਇਹ ਸਵਰਗੀ ਵਿਵਸਥਾ ਹੈ।
하늘의 율법을 우리가 임의로 바꿔버리거나 변경시키면서 하나님 나라에 가겠다는 것은 그건 생각을 잘못해도 너무나도 잘못한 내용이라고 볼 수밖에 없습니다.
ਇਹ ਸੋਚਣਾ ਇੱਕ ਗੰਭੀਰ ਗਲਤੀ ਹੈ ਕਿ ਅਸੀਂ ਆਪਣੀ ਮਰਜ਼ੀ ਅਨੁਸਾਰ ਸਵਰਗ ਦੀ ਵਿਵਸਥਾ ਨੂੰ ਬਦਲ ਕੇ ਪਰਮੇਸ਼ਵਰ ਦੇ ਰਾਜ ਵਿੱਚ ਦਾਖਲ ਹੋ ਸਕਦੇ ਹਾਂ।
예, 그래서 예수님께서도 이 점에 대해서 다시 한 번 더 정리해 주신 대목이 이십일 절에 주여 주여 하는 자마다 천국에 들어갈 것이 아니요 다만 하늘에 계신 아버지의 뭘요?
ਇਹੀ ਕਾਰਨ ਹੈ ਕਿ ਯਿਸੂ ਨੇ ਵਚਨ ਇੱਕੀ ਵਿੱਚ ਕਿਹਾ, ਨਾ ਹਰੇਕ ਜਿਹੜਾ ਮੈਨੂੰ ਪ੍ਰਭੂ, ਪ੍ਰਭੂ ਕਹਿੰਦਾ ਹੈ ਸਵਰਗ ਦੇ ਰਾਜ ਵਿੱਚ ਵੜੇਗਾ, ਪਰ ਉਹੀ ਜਿਹੜਾ ਮੇਰੇ ਸਵਰਗੀ ਪਿਤਾ ਦੀ ਉਹ ਕੀ ਕਰਦਾ ਹੈ?
뜻대로 행하는 자라야 들어갈 수 있다고 했습니다.
ਇੱਛਾ ਉੱਤੇ ਚੱਲਦਾ ਹੈ।
ਕੀ ਇਸ ਦਾ ਮਤਲਬ ਇਹ ਨਹੀਂ ਹੈ ਕਿ ਸਿਰਫ ਉਹੀ ਜੋ ਪਰਮੇਸ਼ਵਰ ਦੀ ਮਰਜ਼ੀ ਉੱਤੇ ਚੱਲਦੇ ਹਨ, ਪਰਮੇਸ਼ਵਰ ਦੇ ਰਾਜ ਵਿੱਚ ਪ੍ਰਵੇਸ਼ ਕਰ ਸਕਦੇ ਹਨ ਅਤੇ ਪਰਮੇਸ਼ਵਰ ਦੇ ਲੋਕ ਬਣ ਸਕਦੇ ਹਨ?
하나님 뜻을 준행할 줄 아는 사람이어야 하나님 나라에 들어갈 자격이, 하나님의 백성이 될 자격이 있다는 뜻 아니겠습니까?
ਪਰਮੇਸ਼ਵਰ ਦੇ ਲੋਕਾਂ ਤੋਂ ਵੱਖਰੇ ਹੋਣ ਦਾ ਮਤਲਬ ਹੈ ਸਵਰਗ ਵਿੱਚ ਜਾਣ ਦੇ ਯੋਗ ਨਾ ਹੋਣਾ, ਹੈ ਨਾ?
거기서 끊어진다는 것은 영원한 천국에 올 수 없다는 뜻 아니겠습니까? 이십이 절에 계속
ਆਓ ਵਚਨ ਬਾਈ ਨਾਲ ਜਾਰੀ ਰੱਖੀਏ। ਉਸ ਦਿਨ ਅਨੇਕ ਮੈਨੂੰ ਆਖਣਗੇ, ਹੇ ਪ੍ਰਭ, ਹੇ ਪ੍ਰਭ, ਕੀ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀ?
그날에 많은 사람이 나더러 이르되 주여 주여 우리가 주의 이름으로 선지자 노릇하며 주의 이름으로 귀신을 쫓아내며 주의 이름으로 많은 권능을 행치 아니하였나이까 하리니 그때 내가 저희에게 밝혀 말하되 내가 너희를 도무지 알지 못하니 무엇을 행한다고요?
ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ, ਭਈ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ। ਹੇ ਬੁਰਿਆਰੋ, ਉਹ ਕੀ ਕਰਦੇ ਹਨ? ਬਿਵਸਥਾ ਦਾ ਉਲੰਘਣ, ਮੇਰੇ ਕੋਲੋਂ ਚੱਲੇ ਜਾਓ। ਪਰਮੇਸ਼ਵਰ ਨੇ ਇਹ ਕਹਿੰਦੇ ਹੋਏ ਆਪਣੀ ਸਖਤ ਇੱਛਾ ਪ੍ਰਗਟ ਕੀਤੀ, ਜੇਕਰ ਕੋਈ ਪਸਾਹ ਨਾ ਮਨਾਵੇ ਤਾਂ ਉਹ ਮੇਰੇ ਲੋਕਾਂ ਵਿੱਚੋਂ ਨਸ਼ਟ ਕੀਤੇ ਜਾਣਗੇ।
유월절을 지키지 아니하는 이 백성 중에 끊어진다는 하나님의 아주 준엄하신 강력하신 의지를 표명하셨습니다. 그렇게까지 하나님께서 알려주셨는데도 불구하고 하나님의 그 가르침과 하나님의 그 율례와 규례와 법도를 준행치 아니하니까, 다시 말해서 불법을 행하니까 예수님께서도 어떻게 한다고요?
ਪਰਮੇਸ਼ਵਰ ਦੀਆਂ ਚੇਤਾਵਨੀਆਂ ਦੇ ਬਾਵਜੂਦ ਇਹਨਾਂ ਲੋਕਾਂ ਨੇ ਪਰਮੇਸ਼ਵਰ ਦੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ। ਦੂਜੇ ਸ਼ਬਦਾਂ ਵਿੱਚ, ਉਹਨਾਂ ਨੇ ਬਿਵਸਥਾ ਦਾ ਉਲੰਘਣ ਕੀਤਾ। ਇਸ ਲਈ ਯਿਸੂ ਨੇ ਉਹਨਾਂ ਨੂੰ ਕੀ ਕਿਹਾ?
주의 이름으로 선지자 노릇, 주의 이름으로 귀신을 쫓아내는 이적과 기사를 온갖 사람의 마음을 혹하게 하는 일을 행했다 할지라도 내게서 다 물러가고 떠나가라고 했습니다.
ਭਾਵੇਂ ਤੁਸੀਂ ਮੇਰੇ ਨਾਮ ਤੋਂ ਭਵਿੱਖਬਾਣੀ ਕੀਤੀ ਹੋਵੇ, ਮੇਰੇ ਨਾਮ ਵਿੱਚ ਭੂਤਾਂ ਨੂੰ ਕੱਢਿਆ ਹੋਵੇ ਅਤੇ ਬਹੁਤ ਸਾਰੇ ਚਮਤਕਾਰ ਕੀਤੇ ਹੋਣ, ਤਾਂ ਵੀ ਮੇਰੇ ਤੋਂ ਦੂਰ ਹੋ ਜਾਓ। ਹੇ ਸਭ ਕੁਕਰਮੀਓ, ਮੇਰੇ ਕੋਲੋਂ ਦੂਰ ਹੋ ਜਾਓ।
내게서 다 떠나가라 하니라. 이십사 절입니다.
ਵਚਨ ਚੌਵੀ।
그러므로 누구든지 나의 이 말을 듣고 행하는 자는 했습니다.
ਸੋ ਹਰੇਕ ਜੋ ਮੇਰੇ ਇਹ ਬਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ। ਕੀ ਸਾਨੂੰ ਸਿਰਫ ਪਰਮੇਸ਼ਵਰ ਦੇ ਵਚਨਾਂ ਨੂੰ ਸੁਣਨਾ ਚਾਹੀਦਾ ਹੈ ਅਤੇ ਉਹਨਾਂ ਨੂੰ ਅਮਲ ਵਿੱਚ ਨਹੀਂ ਲਿਆਉਣਾ ਚਾਹੀਦਾ ਹੈ?
하나님의 말씀을 우리가 듣기만 하고 행하지 않으면 안 되지 않습니까?
ਨਹੀਂ। ਪਰਮੇਸ਼ਵਰ ਦੀ ਚੇਤਾਵਨੀ ਦੇ ਬਾਵਜੂਦ ਜੇ ਕੋਈ ਪਸਾਹ ਨੂੰ ਨਾ ਮਨਾਵੇ ਤਾਂ ਉਹ ਮੇਰੇ ਲੋਕਾਂ ਵਿੱਚੋਂ ਛੇਕਿਆ ਜਾਏਗਾ।
유월절을 지키지 아니하는 백성 중에 끊어질 것이라는 이 준엄한 말씀을 주셨는데도 불구하고 듣기만 하고 유월절을 지키지 않는다, 행하지 않는다.
ਜੇ ਉਹ ਪਸਾਹ ਨਹੀਂ ਮਨਾਉਂਦੇ ਤਾਂ ਕੀ ਹੋਵੇਗਾ?
어떻게 되는지 한번 살펴봅시다.
ਆਓ ਦੇਖੀਏ ਕੀ ਹੋਵੇਗਾ।
그러므로 누구든지 나의 이 말을 듣고 행하는 자마다 그 집을 반석 위에 지은 지혜로운 사람 같으니 비가 내리고 창수가 나고 바람이 불어 그 집에 부딪히되 무너지지 아니하나니 이는 주초를 반석 위에 놓은 연고요 나의 이 말을 듣고 행치 아니하는 자는 그 집을 모래 위에 지은 어리석은 사람 같으리니 비가 내리고 창수가 나고 바람이 불어 그 집에 부딪힘에 무너져 그 무너짐이 심하리라.
ਸੋ ਹਰੇਕ ਜੋ ਮੇਰੇ ਇਹ ਬਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ ਜਿਹਨੇ ਪੱਥਰ ਉੱਤੇ ਆਪਣਾ ਘਰ ਬਣਾਇਆ। ਅਤੇ ਮੀਂਹ ਵਰਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਨਾਲ ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਨਾ ਡਿੱਗਿਆ ਕਿਉਂਕਿ ਉਹਦੀ ਨਿਉਂ ਪੱਥਰ ਉੱਤੇ ਧਰੀ ਹੋਈ ਸੀ। ਅਤੇ ਹਰੇਕ ਜੋ ਮੇਰੇ ਇਹ ਬਚਨ ਸੁਣਦਾ ਅਤੇ ਉਹਨਾਂ ਉੱਤੇ ਨਹੀਂ ਚੱਲਦਾ, ਉਹ ਉਸ ਮੂਰਖ ਵਰਗਾ ਠਹਿਰਾਇਆ ਜਾਵੇਗਾ ਜਿਹਨੇ ਆਪਣਾ ਘਰ ਰੇਤ ਉੱਤੇ ਬਣਾਇਆ। ਅਤੇ ਮੀਂਹ ਵਰਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਨਾਲ ਉਸ ਘਰ ਨੂੰ ਧੱਕਾ ਮਾਰਿਆ ਅਤੇ ਉਹ ਢਹਿ ਪਿਆ ਅਤੇ ਉਹਦਾ ਵੱਡਾ ਨਾਸ ਹੋਇਆ। ਉਹ ਪਰਮੇਸ਼ਵਰ ਦੇ ਲੋਕ ਹੋਣ ਦਾ ਦਾਅਵਾ ਕਰ ਸਕਦੇ ਹਨ, ਪਰ ਜੇ ਉਹ ਪਸਾਹ ਦਾ ਪਰਬ ਨਹੀਂ ਮਨਾਉਂਦੇ ਹਨ, ਤਾਂ ਪਰਮੇਸ਼ਵਰ ਉਹਨਾਂ ਨੂੰ ਆਪਣੇ ਲੋਕਾਂ ਦੇ ਰੂਪ ਵਿੱਚ ਸਵੀਕਾਰ ਨਹੀਂ ਕਰਨਗੇ।
말은 하나님의 백성이라고 하면서 유월절을 지키지 않는다면 하나님께서는 하나님 백성으로 인정치 않겠다는 뜻입니다.
ਉਹ ਸੋਚ ਸਕਦੇ ਹਨ ਕਿ ਸਿਰਫ ਚਰਚ ਵਿੱਚ ਜਾਣ ਦਾ ਮਤਲਬ ਹੈ ਕਿ ਪਰਮੇਸ਼ਵਰ ਉਹਨਾਂ ਨੂੰ ਸਵੀਕਾਰ ਕਰਦੇ ਹਨ, ਪਰ ਅਸਲ ਵਿੱਚ ਪਰਮੇਸ਼ਵਰ ਆਪਣੇ ਲੋਕਾਂ ਨੂੰ ਇਸ ਤਰ੍ਹਾਂ ਵੱਖਰਾ ਕਰਦੇ ਹਨ।
자기들은 교회를 나가니까 하나님께서 인정해 주시는 줄 알고 그렇게 다니는지는 몰라도 하나님 나라에서 하나님의 백성된 자와 아닌 자를 나누실 때 엄격하게 그렇게 구분하고 계신다는 것을 분명히 이해하고 계셔야 되겠습니다.
ਸਾਨੂੰ ਪਰਮੇਸ਼ਵਰ ਦੇ ਰਾਜ ਵਿੱਚ ਇਸ ਸਖਤ ਅੰਤਰ ਨੂੰ ਸਮਝਣਾ ਚਾਹੀਦਾ ਹੈ। ਇਸ ਲਈ ਅੱਜ ਦਾ ਸਿਰਲੇਖ ਹੈ ਉਹ ਜੋ ਪਰਮੇਸ਼ਵਰ ਦੇ ਲੋਕ ਹਨ ਅਤੇ ਜਿਹੜੇ ਨਹੀਂ ਹਨ।
하나님 백성과 아닌 자들. 오늘 주제가 그렇습니다. 누가 과연 하나님의 백성입니까?
ਪਰਮੇਸ਼ਵਰ ਦੇ ਲੋਕ ਕੌਣ ਹਨ?
유월절 새 언약 진리 안에 있고 유월절을 지키는 이 백성들은 누구의 백성이라고요?
ਇਹ ਲੋਕ ਕੌਣ ਹਨ ਜੋ ਨਵੇਂ ਨੇਮ ਦੇ ਪਸਾਹ ਦਾ ਪਰਬ ਮਨਾਉਂਦੇ ਹਨ?
하나님께서 너는 내 백성이라고 이렇게 인정을 해 주셨습니다.
ਪਰਮੇਸ਼ਵਰ ਉਹਨਾਂ ਨੂੰ ਇਹ ਕਹਿੰਦੇ ਹੋਏ ਸਵੀਕਾਰ ਕਰਦੇ ਹਨ, ਤੁਸੀਂ ਮੇਰੀ ਪਰਜਾ ਹੋ।
하나님께서 증명해 주시고 하나님께서 증거해 주셨습니다.
ਪਰਮੇਸ਼ਵਰ ਨੇ ਇਸ ਦਾ ਸਬੂਤ ਦਿੱਤਾ ਹੈ।
그러나 그렇지 않은 자는 어떠하다고요?
ਫਿਰ ਉਹਨਾਂ ਬਾਰੇ ਕੀ ਜੋ ਪਸਾਹ ਦਾ ਪਰਬ ਨਹੀਂ ਮਨਾਉਂਦੇ ਹਨ?
내 백성 중에서 끊어진 자들이다.
ਪਰਮੇਸ਼ਵਰ ਆਖਣਗੇ, ਉਹ ਮੇਰੇ ਲੋਕਾਂ ਵਿੱਚੋਂ ਨਾਸ਼ ਕੀਤੇ ਗਏ ਹਨ।
다시 말해서 백성의 그 자격을 박탈한 자들이다.
ਦੂਜੇ ਸ਼ਬਦਾਂ ਵਿੱਚ, ਉਹਨਾਂ ਨੇ ਆਪਣੀ ਯੋਗਤਾ ਗੁਆ ਦਿੱਤੀ। ਰੇਤ ਵਾਂਗ ਬਹੁਤ ਸਾਰੇ ਚਰਚ ਹਨ।
전 세계 해변가의 모래와 같은 많은 교회가 있지만 유월절 지킵니까?
ਹਾਲਾਂਕਿ, ਜੇਕਰ ਉਹਨਾਂ ਤੋਂ ਪੁੱਛਿਆ ਜਾਵੇ, ਕੀ ਤੁਸੀਂ ਪਸਾਹ ਮਨਾਉਂਦੇ ਹੋ?
우리는 유월절 지켜본 적도 없습니다.
ਅਤੇ ਉਹਨਾਂ ਦਾ ਜਵਾਬ ਨਹੀਂ ਹੈ, ਫਿਰ ਭਾਵੇਂ ਉਹ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨ ਦਾ ਦਾਅਵਾ ਕਰਦੇ ਹਨ, ਕੀ ਪਰਮੇਸ਼ਵਰ ਉਹਨਾਂ ਨੂੰ ਸਵੀਕਾਰ ਕਰਨਗੇ?
그런 대답을 한다면 그 사람은 하나님을 믿노라고 했지만 하나님께서 인정하고 있습니까? 인정하고 있지 않습니까?
ਮੱਤੀ ਅਧਿਆਇ ਸੱਤ ਵਚਨ ਤੇਈ ਵਿੱਚ ਪਰਮੇਸ਼ਵਰ ਕੀ ਕਹਿੰਦੇ ਹਨ?
마태복음 칠 장 이십삼 절에서 주신 말씀이 뭡니까?
ਹੇ ਕੁਤਰਮ ਕਰਨ ਵਾਲਿਓ, ਮੇਰੇ ਤੋਂ ਦੂਰ ਹੋ ਜਾਓ।
불법을 행하는 자들아 내게서. 우리가 주의 이름으로 선지자 노릇도 했습니다.
ਉਹ ਕਹਿ ਸਕਦੇ ਹਨ, ਹੇ ਪ੍ਰਭੂ, ਪ੍ਰਭੂ, ਕੀ ਅਸੀਂ ਤੁਹਾਡੇ ਨਾਮ ਤੋਂ ਭਵਿੱਖਬਾਣੀ ਨਹੀਂ ਕੀਤੀ ਅਤੇ ਭੂਤ ਨਹੀਂ ਕੱਢੇ ਅਤੇ ਬਹੁਤ ਸਾਰੇ ਚਮਤਕਾਰ ਨਹੀਂ ਕੀਤੇ?
귀신도 쫓아냈습니다. 여러 가지 남들이 하지 못하는 이적과 기사와 권능도 행했습니다. 저들은 자기들이 하나님을 절대적으로 이렇게 열심히 믿었다는 것을 증거하죠.
ਕੋਈ ਫਰਕ ਨਹੀਂ ਪੈਂਦਾ ਕਿ ਉਹ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨ ਦਾ ਦਾਅਵਾ ਕਿਵੇਂ ਕਰਦੇ ਹਨ, ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਉਹ ਉਹਨਾਂ ਦੇ ਲੋਕ ਨਹੀਂ ਹਨ।
하나님 보시기에는 전혀 아닙니다.
ਫਿਰ ਤੁਹਾਨੂੰ ਪਰਮੇਸ਼ਵਰ ਦੀ ਇਸ ਮਹੱਤਵਪੂਰਨ ਇੱਛਾ ਦਾ ਸੰਸਾਰ ਨੂੰ ਪ੍ਰਚਾਰ ਕਰਨਾ ਚਾਹੀਦਾ ਹੈ।
그렇다면 여러분들도 이런 중요한 하나님의 그 뜻을 잘 세상에 알려줘야 되겠습니다. 이러한 어떤 내용을 하나님께서 모세를 통해서 전해주셨고 모세는 또 그런 바 하나님의 그 가르침을 백성들에게 다 선포하고 알려주었습니다.
ਪਰਮੇਸ਼ਵਰ ਨੇ ਮੂਸਾ ਰਾਹੀਂ ਆਪਣੀ ਇੱਛਾ ਨੂੰ ਪਹੁੰਚਾਇਆ ਅਤੇ ਮੂਸਾ ਨੇ ਲੋਕਾਂ ਨੂੰ ਉਹਨਾਂ ਨੂੰ ਪਰਮੇਸ਼ਵਰ ਤੋਂ ਪ੍ਰਾਪਤ ਸਾਰੀਆਂ ਸਿੱਖਿਆਵਾਂ ਦੀ ਘੋਸ਼ਣਾ ਕੀਤੀ।
우리도 그 역할을 해야 됩니다.
ਸਾਨੂੰ ਵੀ ਇਹੀ ਕਰਨਾ ਚਾਹੀਦਾ ਹੈ।
먼저 듣고 배우고 알게 된 이 진리를 우리 주위에 있는 모든 사람들에게 알려줘야 되겠습니다.
ਸਾਨੂੰ ਆਪਣੇ ਆਲੇ-ਦੁਆਲੇ ਦੇ ਸਾਰੇ ਲੋਕਾਂ ਨੂੰ ਉਸ ਸੱਚਾਈ ਦਾ ਪ੍ਰਚਾਰ ਕਰਨਾ ਚਾਹੀਦਾ ਹੈ ਜੋ ਅਸੀਂ ਪਹਿਲਾਂ ਸੁਣਿਆ ਹੈ। ਇਹ ਪਰਮੇਸ਼ਵਰ ਦੀ ਇੱਛਾ ਹੈ, ਜੇਕਰ ਕੋਈ ਪਸਾਹ ਨੂੰ ਨਾ ਮਨਾਵੇ, ਉਹ ਮੇਰੇ ਲੋਕਾਂ ਵਿੱਚੋਂ ਛੇਕਿਆ ਜਾਵੇ।
하나님의 뜻이 이렇습니다. 유월절 지키지 아니하는 자는 백성 중에 끊어지리라. 다시 말해서 하나님 백성 될 자격이 없다.
ਪਰਮੇਸ਼ਵਰ ਨੇ ਕਿਹਾ ਕਿ ਅਜਿਹੇ ਲੋਕ ਉਹਨਾਂ ਦੇ ਲੋਕ ਨਹੀਂ ਹਨ।
이렇게 분명히 말씀 주셨고 신약에 와서도 예수님 말씀 주여 주여 한다고 가득 채울 게 아니다.
ਅਤੇ ਨਵੇਂ ਨੇਮ ਵਿੱਚ ਯਿਸੂ ਨੇ ਵੀ ਇਹ ਕਿਹਾ, ਹਰੇਕ ਜਿਹੜਾ ਮੈਨੂੰ ਪ੍ਰਭੂ, ਪ੍ਰਭੂ ਕਹਿੰਦਾ ਹੈ, ਉਹਨਾਂ ਵਿੱਚੋਂ ਹਰੇਕ ਸਵਰਗ ਦੇ ਰਾਜ ਵਿੱਚ ਨਾ ਵੜੇਗਾ, ਪਰ ਕੇਵਲ ਉਹੀ ਜੋ ਮੇਰੇ ਸਵਰਗੀ ਪਿਤਾ ਦੀ ਇੱਛਾ ਪੂਰੀ ਕਰਦਾ ਹੈ।
아버지의 뜻을 준행하는가 아니하는가, 이것이 중요하다.
ਇਹ ਸਾਡੇ ਲਈ ਇਹ ਕਹਿੰਦੇ ਹੋਏ ਸੰਸਾਰ ਦੇ ਲੋਕਾਂ ਨੂੰ ਪਰਮੇਸ਼ਵਰ ਦੀ ਇੱਛਾ ਦਾ ਪ੍ਰਚਾਰ ਕਰਨ ਦਾ ਸਮਾਂ ਹੈ।
이렇게 결국 당신이 서 있는 위치를 한번 잘 보라고. 불법을 행하는 자들아 내게서 다 물러가라 하는 그 위치에 지금 놓여 있지 않아요.
ਆਪਣੇ ਵੱਲ ਦੇਖੋ। ਕੀ ਤੁਸੀਂ ਉਸ ਸਥਿਤੀ ਵਿੱਚ ਨਹੀਂ ਹੋ ਜਿੱਥੇ ਪਰਮੇਸ਼ਵਰ ਕਹਿਣਗੇ, ਹੇ ਬਿਵਸਥਾ ਦਾ ਉਲੰਘਣ ਕਰਨ ਵਾਲਿਓ, ਮੇਰੇ ਤੋਂ ਦੂਰ ਹੋ ਜਾਓ?
이런 것을 이제 우리가 알려주고 깨우쳐 줘야 되겠습니다.
ਆਓ ਅਸੀਂ ਪਰਮੇਸ਼ਵਰ ਦੀ ਇੱਛਾ ਦਾ ਪ੍ਰਚਾਰ ਕਰੀਏ, ਭਾਵੇਂ ਉਹ ਇਸ ਨੂੰ ਸਵੀਕਾਰ ਕਰਨ ਜਾਂ ਨਹੀਂ।
그들이 받아들이든 받아들이지 않든 우리는 알려주고 전파해 줍시다. 이사야서 오십일 장으로 말씀합니다.
ਆਓ ਅਸੀਂ ਯਸਾਯਾਹ ਦੀ ਕਿਤਾਬ ਅਧਿਆਇ ਇਕਵੰਜਾ ਵੱਲ ਵਧੀਏ। ਯਸਾਯਾਹ ਅਧਿਆਇ ਇਕਵੰਜਾ ਵਚਨ ਚਾਰ।
이사야 오십일 장 사 절의 말씀 보시면
ਹੇ ਮੇਰੀ ਪਰਜਾ,
내 백성이여 내게 주의하라.
ਉਹਨਾਂ ਦੀ ਨਾਗਰਿਕਤਾ ਕਿੱਥੇ ਹੈ?
내 백성이여 하는 것은 시민권이 어디에 있는 사람들입니까?
ਉਹਨਾਂ ਦੀ ਨਾਗਰਿਕਤਾ ਸਵਰਗ ਵਿੱਚ ਹੈ।
하늘에 있는 사람들입니다.
ਇਸ ਤਰ੍ਹਾਂ ਪਰਮੇਸ਼ਵਰ ਕਹਿ ਰਹੇ ਹਨ, ਹੇ ਮੇਰੀ ਪਰਜਾ, ਜਿਨ੍ਹਾਂ ਕੋਲ ਸਵਰਗੀ ਨਾਗਰਿਕਤਾ ਹੈ, ਮੇਰੀ ਵੱਲ ਧਿਆਨ ਦਿਓ, ਹੇ ਮੇਰੀ ਉਮਤ, ਮੇਰੀ ਵੱਲ ਕੰਨ ਲਾਓ।
하늘의 시민권을 가지고 있는 하나님의 그 백성들, 내 백성이여 내게 주의하라. 내 나라여 내게 귀를 기울이라. 이는 율법이 내게서부터 발할 것임이라.
ਬਿਵਸਥਾ ਤਾਂ ਮੈਥੋਂ ਨਿਕਲੇਗੀ।
ਉਹ ਬਿਵਸਥਾ ਜੋ ਪਰਮੇਸ਼ਵਰ ਵੱਲੋਂ ਦਿੱਤੀ ਗਈ ਹੈ।
하나님께서 발하신 그 율법,
ਪੁਰਾਣੇ ਨੇਮ ਦੇ ਸਮੇਂ ਵਿੱਚ ਪਰਮੇਸ਼ਵਰ ਨੇ ਮੂਸਾ ਦੁਆਰਾ ਪੁਰਾਣੇ ਨੇਮ ਦੀ ਵਿਵਸਥਾ ਦੀ ਘੋਸ਼ਣਾ ਕੀਤੀ ਅਤੇ ਨਵੇਂ ਨੇਮ ਦੇ ਸਮੇਂ ਵਿੱਚ ਪਰਮੇਸ਼ਵਰ ਸੀਯੋਨ ਤੋਂ ਵਿਵਸਥਾ ਦੀ ਘੋਸ਼ਣਾ ਕਰਨਗੇ, ਹੈ ਨਾ?
구약에는 모세를 통해서 옛 언약의 율법을 반포해 주셨고 신약에 와서는 시온에서 하나님께서 율법을 또 선포하신다고 되어 있지 않습니까? 네. 이런 율법이 내게로부터 발할 것이며 내가 내 공의를 만민의 빛으로 세우리라.
ਵਿਵਸਥਾ ਤਾਂ ਮੈਥੋਂ ਨਿਕਲੇਗੀ ਅਤੇ ਮੈਂ ਆਪਣਾ ਇਨਸਾਫ ਲੋਕਾਂ ਦੇ ਚਾਨਣ ਲਈ ਰੱਖ ਛੱਡਾਂਗਾ।
내 의는 가깝고 내 구원이 나갔은즉 내 팔이 만민을 심판하리니 섬들이 나를 앙망하며 내 팔에 의지하리라.
ਮੇਰਾ ਧਰਮ ਨੇੜੇ ਹੈ, ਮੇਰਾ ਬਚਾਓ ਨਿਕਲਿਆ ਹੈ, ਮੇਰੀਆਂ ਭੁਜਾਂ ਲੋਕਾਂ ਦਾ ਨਿਆਂ ਕਰਨਗੀਆਂ, ਟਾਪੂ ਮੇਰੀ ਉਡੀਕ ਕਰਨਗੇ ਅਤੇ ਮੇਰੀ ਭੁਜਾ ਉੱਤੇ ਆਸ ਰੱਖਣਗੇ।
너희는 하늘로 눈을 들며 그 아래 땅을 살피라.
ਆਪਣੀਆਂ ਅੱਖਾਂ ਆਕਾਸ਼ ਵੱਲ ਚੁੱਕੋ ਅਤੇ ਹੇਠਾਂ ਧਰਤੀ ਉੱਤੇ ਨਿਗਾਹ ਕਰੋ।
하늘이 연기같이 사라지고 땅이 옷같이 헤어지고 거기에 거한 자들이 하루살이같이 죽으려니 나의 구원은 영원히 있고 나의 의는 폐하여지지 아니하리라.
ਆਕਾਸ਼ ਤਾਂ ਧੂੰਏਂ ਵਾਂਗ ਅਲੋਪ ਹੋ ਜਾਵੇਗਾ ਅਤੇ ਧਰਤੀ ਕੱਪੜੇ ਵਾਂਗ ਪੁਰਾਣੀ ਪੈ ਜਾਵੇਗੀ। ਉਹਦੇ ਵਾਸੀ ਮੱਛਰਾਂ ਵਾਂਗ ਮਰ ਜਾਣਗੇ, ਪਰ ਮੇਰੀ ਮੁਕਤੀ ਸਦੀਪਕ ਹੋਵੇਗੀ ਅਤੇ ਮੇਰਾ ਧਰਮ ਅਨੰਤ ਹੋਵੇਗਾ। ਹੇ ਧਰਮ ਦੇ ਜਾਣਨ ਵਾਲਿਓ, ਕੀ ਉਹਨਾਂ ਨੇ ਪਰਮੇਸ਼ਵਰ ਦੀ ਵਿਵਸਥਾ ਨੂੰ ਮਨ ਵਿੱਚ ਰੱਖਿਆ ਹੈ?
의를 아는 자들아, 마음에 무엇이 있는 백성들아라고 했습니까? 오늘은 주제가 유월절입니다.
ਕਿਉਂਕਿ ਅੱਜ ਦਾ ਕੇਂਦਰ ਪਸਾਹ ਹੈ, ਇਸ ਲਈ ਆਓ ਅਸੀਂ ਪਸਾਹ ਬਾਰੇ ਸੋਚੀਏ।
유월절에 대한 내용만 한번 놓고 봅시다.
ਜੇਕਰ ਕੋਈ ਪਸਾਹ ਦਾ ਪਰਬ ਨਾ ਮਨਾਵੇ ਤਾਂ ਉਹ ਮੇਰੀ ਪਰਜਾ ਵਿੱਚੋਂ ਛੇਕਿਆ ਜਾਵੇਗਾ।
유월절의 율법을 지키지 아니하면 내 백성 중에 끊어지리라고 하나님께서 강력하게 말씀해 주신 유월절 아니겠습니까?
ਕੀ ਪਰਮੇਸ਼ਵਰ ਨੇ ਪਸਾਹ ਦੀ ਵਿਵਸਥਾ ਦੀ ਘੋਸ਼ਣਾ ਨਹੀਂ ਕੀਤੀ? ਇਸ ਲਈ ਪਰਮੇਸ਼ਵਰ ਕਹਿ ਰਹੇ ਹਨ, ਹੇ ਧਰਮ ਦੇ ਜਾਣਨ ਵਾਲਿਓ, ਮੇਰੀ ਸੁਣੋ, ਹੇ ਮੇਰੀ ਪਰਜਾ, ਜਿਨ੍ਹਾਂ ਦੇ ਦਿਲਾਂ ਵਿੱਚ ਮੇਰੀ ਵਿਵਸਥਾ ਹੈ, ਮਨੁੱਖਾਂ ਦੀਆਂ ਉਜਾਨ ਤੋਂ ਨਾ ਡਰੋ।
그것을 마음에 품고 마음에 간직하고 있는 백성들아, 너희는 나를 듣고 사람의 훼방을 두려워 말라. 자, 우리 유월절 지킨다고 해서 모세 율법을 지키는 율법주의자들이니 하면서 훼방하는 무리들이 없잖아 있습니다.
ਅਜਿਹੇ ਲੋਕ ਹਨ ਜੋ ਇਹ ਕਹਿੰਦੇ ਹੋਏ ਸਾਡੀ ਨਿੰਦਾ ਕਰਦੇ ਹਨ, ਉਹ ਕਾਨੂੰਨਵਾਦੀ ਹਨ ਜੋ ਮੂਸਾ ਦੀ ਵਿਵਸਥਾ ਨੂੰ ਮੰਨਦੇ ਹਨ।
저들은 안 지키니까 정당화하기 위해서는 결국 지키는 우리를 나쁘게 표현할 수밖에 없습니다.
ਕਿਉਂਕਿ ਉਹ ਪਸਾਹ ਨਹੀਂ ਮਨਾਉਂਦੇ ਹਨ, ਇਸ ਲਈ ਉਹ ਆਪਣੇ ਆਪ ਨੂੰ ਸਹੀ ਠਹਿਰਾਉਣ ਲਈ ਸਾਨੂੰ ਨਕਾਰਾਤਮਕ ਰੂਪ ਵਿੱਚ ਪੇਸ਼ ਕਰਦੇ ਹਨ।
그러니까 우리 하나님께서는 그들의 말에 몸도 신경 쓰지 말라는 뜻에서 지금 주고 있는 말씀입니다.
ਇਸ ਲਈ ਇੱਥੇ ਇਸ ਵਚਨ ਵਿੱਚ ਪਰਮੇਸ਼ਵਰ ਸਾਨੂੰ ਉਹਨਾਂ ਦੇ ਸ਼ਬਦਾਂ ਉੱਤੇ ਧਿਆਨ ਨਾ ਦੇਣ ਲਈ ਕਹਿੰਦੇ ਹਨ। ਉਹਨਾਂ ਦਾ ਮਤਲਬ ਹੈ, ਸਿਰਫ ਮੇਰੇ ਵਚਨਾਂ ਨੂੰ ਸੁਣੋ।
너희는 내 말만 들으라. 내가 너희에게 어떻게 행하라고 가르쳤는지 거기에만 집중하라.
ਸਿਰਫ ਉਸ ਉੱਤੇ ਧਿਆਨ ਕੇਂਦਰਿਤ ਕਰੋ ਜੋ ਮੈਂ ਤੁਹਾਨੂੰ ਸਿਖਾਇਆ ਹੈ। ਕੀ ਉਹਨਾਂ ਨੇ ਸਾਨੂੰ ਇਹ ਸੰਦੇਸ਼ ਨਹੀਂ ਦਿੱਤਾ ਤਾਂ ਜੋ ਅਸੀਂ ਉਹਨਾਂ ਦੀਆਂ ਰੁਕਾਵਟਾਂ ਤੋਂ ਨਾ ਹਿੱਲੀਏ?
방해하고 훼방하는 그 말에 흔들리지 말라는 뜻에서 주신 말씀 아니겠습니까? 칠 절에 다시 보면 의를 아는 자들아, 마음에 내 율법이 있는 백성들아, 너희는 나를 듣고 사람의 훼방을 두려워 말라.
ਆਓ ਫਿਰ ਤੋਂ ਵਚਨ ਸੱਤ ਵੇਖੀਏ। ਹੇ ਧਰਮ ਦੇ ਜਾਣਨ ਵਾਲਿਓ, ਮੇਰੀ ਸੁਣੋ, ਹੇ ਮੇਰੀ ਪਰਜਾ, ਜਿਨ੍ਹਾਂ ਦੇ ਦਿਲਾਂ ਵਿੱਚ ਮੇਰੀ ਵਿਵਸਥਾ ਹੈ, ਮਨੁੱਖਾਂ ਦੀਆਂ ਉਜਾਨ ਤੋਂ ਨਾ ਡਰੋ ਅਤੇ ਉਹਨਾਂ ਦੇ ਦੂਰ ਬਚਨਾਂ ਤੋਂ ਨਾ ਘਾਬਰੋ।
사람의 비방에 놀라지 말라. 그들은 옷같이 좀에게 먹힐 것이로되 그들은 양털같이 헐레에게 먹힐 것이로되 나의 의는 영원히 나의 구원은 세세 미치리라.
ਕਿਉਂ ਜੋ ਕੀੜਾ ਉਹਨਾਂ ਨੂੰ ਕੱਪੜੇ ਵਾਂਗ ਖਾ ਜਾਵੇਗਾ ਅਤੇ ਲੇਹਾ ਉਹਨਾਂ ਨੂੰ ਉੱਨ ਵਾਂਗ ਖਾ ਜਾਵੇਗਾ, ਪਰ ਮੇਰਾ ਧਰਮ ਸਦੀਪਕ ਹੋਵੇਗਾ ਅਤੇ ਮੇਰੀ ਮੁਕਤੀ ਪੀੜ੍ਹੀਓਂ ਪੀੜ੍ਹੀ ਤੀਕ। ਆਓ ਅਸੀਂ ਵਚਨ ਗਿਆਰਾਂ ਉੱਤੇ ਜਾਈਏ।
십일 절로 여호와께 구속된 자들이 돌아와서 노래하며 어디로 돌아온다고요?
ਯਹੋਵਾਹ ਦੇ ਮੁੱਲ ਲਏ ਹੋਏ ਮੁੜ ਆਉਣਗੇ, ਉਹ ਜੈਕਾਰਿਆਂ ਨਾਲ ਉਹ ਕਿੱਥੇ ਪ੍ਰਵੇਸ਼ ਕਰਨਗੇ? ਸੀਯੋਨ ਨੂੰ ਆਉਣਗੇ।
예, 시온은 절기 지키는 곳이죠.
ਕੀ ਸੀਯੋਨ ਪਰਮੇਸ਼ਵਰ ਦੇ ਪਰਬਾਂ ਦਾ ਸ਼ਹਿਰ ਨਹੀਂ ਹੈ?
유월절은 절기입니까 아닙니까?
ਕੀ ਪਸਾਹ ਦਾ ਪਰਬ ਪਰਮੇਸ਼ਵਰ ਦਾ ਪਰਬ ਨਹੀਂ ਹੈ?
유월절을 안 지킨다는 것은 그들이 시온이 어디에 있는지도 모르고 시온 안에 들어오지도 못했고 시온 밖에 있는 사람들이라는 이와 같은 가르침을 우리가 명확하게 이해할 수 있지 않습니까?
ਇਸ ਲਈ ਜਿਹੜੇ ਪਸਾਹ ਦਾ ਪਰਬ ਨਹੀਂ ਮਨਾਉਂਦੇ, ਉਹ ਨਹੀਂ ਜਾਣਦੇ ਕਿ ਸੀਯੋਨ ਕਿੱਥੇ ਹੈ, ਇਸ ਲਈ ਉਹ ਸੀਯੋਨ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ। ਕੀ ਇਹ ਸਾਡੇ ਲਈ ਸਪਸ਼ਟ ਨਹੀਂ ਹੈ? ਮੁੜ ਆਉਣਗੇ ਅਤੇ ਜੈਕਾਰਿਆਂ ਨਾਲ ਸੀਯੋਨ ਵਿੱਚ ਆਉਣਗੇ, ਸਦੀਪਕ ਆਨੰਦ ਉਹਨਾਂ ਦੇ ਸਿਰਾਂ ਉੱਤੇ ਹੋਵੇਗਾ, ਉਹ ਖੁਸ਼ੀ ਅਤੇ ਆਨੰਦ ਪ੍ਰਾਪਤ ਕਰਨਗੇ, ਸੋਗ ਅਤੇ ਹੂੰਗਾ ਨੱਸ ਜਾਣਗੇ।
시온으로 돌아와서 그 머리 위에 영영한 기쁨을 쓰고 즐거움과 기쁨을 얻으리니 슬픔과 탄식이 달아날 것이다 했습니다.
ਆਓ ਅਸੀਂ ਵਚਨ ਸੋਲਾਂ ਉੱਤੇ ਜਾਈਏ।
십육 절로 넘어가겠습니다.
ਮੈਂ ਆਪਣੇ ਬਚਨ ਤੇਰੇ ਮੂੰਹ ਵਿੱਚ ਪਾਏ ਅਤੇ ਆਪਣੇ ਹੱਥ ਦੇ ਸਾਏ ਵਿੱਚ ਤੈਨੂੰ ਢੱਕਿਆ, ਭਈ ਤੂੰ ਆਕਾਸ਼ ਨੂੰ ਲਾਵਾਂ ਤੇ ਧਰਤੀ ਦੀ ਨਿਉਂ ਰੱਖਾਂ ਅਤੇ ਸੀਯੋਨ ਨੂੰ ਆਖਾਂ, ਤੂੰ ਉਹ ਕੌਣ ਹੈ?
내가 내 말을 너 입에 두고 내 손 그늘로 너를 덮었다. 이는 내가 하늘을 겨매 땅의 기초를 정하며 시온에게 이르기를 너는 뭐라고요?
ਮੇਰੀ ਪਰਜਾ ਹੈ।
시온에 거하는 그 사람들만이 하나님께서는 내 백성이라고 이렇게 불리워 주신다고 했습니다.
ਇਹ ਲਿਖਿਆ ਹੈ ਕਿ ਸਿਰਫ ਸੀਯੋਨ ਵਿੱਚ ਰਹਿਣ ਵਾਲੇ ਲੋਕ ਹੀ ਮੇਰੇ ਲੋਕ ਕਹਾਉਂਦੇ ਹਨ।
다시 말해서 유월절을 지키지 않고 있는 오늘날 세상의 수많은 교회들 우리가 가르쳐야 되겠습니다.
ਇਸ ਲਈ ਕਿ ਸਾਨੂੰ ਦੁਨੀਆ ਦੇ ਉਹਨਾਂ ਸਾਰੇ ਚਰਚਾਂ ਨੂੰ ਸਿਖਾਉਣ ਦੀ ਲੋੜ ਹੈ ਜੋ ਪਸਾਹ ਨਹੀਂ ਮਨਾ ਰਹੇ ਹਨ।
저들 중에는 몰라서 그런 쪽에 현혹되어 있는 사람들도 없잖아 있습니다.
ਅਜਿਹੇ ਲੋਕ ਹਨ ਜੋ ਆਪਣੇ ਗਿਆਨ ਦੀ ਘਾਟ ਦੇ ਕਾਰਨ ਧੋਖਾ ਖਾ ਜਾਂਦੇ ਹਨ। ਸਾਨੂੰ ਉਹਨਾਂ ਨੂੰ ਸੂਚਿਤ ਕਰਨਾ ਚਾਹੀਦਾ ਹੈ।
알려줘야 되겠죠. 누구로 막론하고 유월절은 전부 알려주었습니다.
ਸਾਨੂੰ ਸਾਰਿਆਂ ਨੂੰ ਪਸਾਹ ਬਾਰੇ ਸੂਚਿਤ ਕਰਨਾ ਚਾਹੀਦਾ ਹੈ ਤਾਂ ਜੋ ਉਹ ਸੀਯੋਨ ਵਾਪਸ ਆ ਸਕਣ, ਜਿੱਥੇ ਪਿਤਾ ਅਤੇ ਮਾਤਾ ਰਹਿੰਦੇ ਹਨ।
아버지 어머니 거하시는 이 시온으로 다 돌아오게 하시고 우리 주위에 유월절을 알지 못하고 지내는 만민이 있고 유월절을 은혜롭게 또 전할 수 있는 우리 모두가 되어야 되겠습니다.
ਸਾਨੂੰ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਪਸਾਹ ਦਾ ਪ੍ਰਚਾਰ ਕਰਨਾ ਚਾਹੀਦਾ ਹੈ ਜੋ ਪਸਾਹ ਨੂੰ ਨਹੀਂ ਜਾਣਦੇ ਹਨ।
자, 이 유월절을 지키는 자들에게 하나님께서 구원의 은혜를 베푸시고 당신의 백성이라 이렇게 칭할 것이라 하셨는데, 자, 하나님께서 명하신 이 언약의 말씀을 쫓지 않으면 어떻게 되는지 예레미야 십일 장 일 절의 말씀 한번
ਹੁਣ ਤੱਕ ਅਸੀਂ ਅਧਿਐਨ ਕੀਤਾ ਹੈ ਕਿ ਪਰਮੇਸ਼ਵਰ ਉਹਨਾਂ ਨੂੰ ਮੁਕਤੀ ਦਿੰਦੇ ਹਨ ਜੋ ਪਸਾਹ ਦਾ ਪਰਬ ਮਨਾਉਂਦੇ ਹਨ ਅਤੇ ਉਹਨਾਂ ਨੂੰ ਆਪਣੇ ਲੋਕਾਂ ਦੇ ਰੂਪ ਵਿੱਚ ਸਵੀਕਾਰ ਕਰਦੇ ਹਨ। ਹੁਣ ਆਓ ਯਿਰਮੀਯਾਹ ਅਧਿਆਇ ਗਿਆਰਾਂ ਵਚਨ ਇੱਕ ਉੱਤੇ ਜਾ ਕੇ ਦੇਖੀਏ ਕਿ ਉਹਨਾਂ ਲੋਕਾਂ ਨਾਲ ਕੀ ਹੁੰਦਾ ਹੈ ਜੋ ਪਰਮੇਸ਼ਵਰ ਦੇ ਵਚਨ ਦਾ ਪਾਲਣ ਨਹੀਂ ਕਰਦੇ ਹਨ। ਆਓ ਅਸੀਂ ਯਿਰਮੀਯਾਹ ਅਧਿਆਇ ਗਿਆਰਾਂ ਵਚਨ ਇੱਕ ਦੇਖੀਏ।
예레미야 십일 장 일 절의 말씀 보시면
ਉਹ ਬਚਨ ਜਿਹੜਾ ਯਿਰਮੀਯਾਹ ਨੂੰ ਯਹੋਵਾਹ ਵੱਲੋਂ ਆਇਆ ਕਿ ਤੁਸੀਂ ਇਸ ਨੇਮ ਦੀਆਂ ਗੱਲਾਂ ਸੁਣੋ।
여호와께로부터 예레미야에게 임한 말씀이라. 가라사대 너희는 이 언약의 말을 듣고 유다인과 예루살렘 거민에게 고하라.
ਤੁਸੀਂ ਯਹੂਦਾਹ ਦੇ ਮਨੁੱਖਾਂ ਨਾਲ ਅਤੇ ਯਰੂਸ਼ਲਮ ਦੇ ਵਾਸੀਆਂ ਨਾਲ ਬੋਲੋ। ਤੂੰ ਉਹਨਾਂ ਨੂੰ ਆਖ ਕਿ ਯਹੋਵਾਹ ਇਸਰਾਏਲ ਦਾ ਪਰਮੇਸ਼ੁਰ ਇਉਂ ਫਰਮਾਉਂਦਾ ਹੈ, ਉਸ ਮਨੁੱਖ ਉੱਤੇ ਸਰਾਪ ਜਿਹੜਾ ਇਸ ਨੇਮ ਦੀਆਂ ਗੱਲਾਂ ਨਹੀਂ ਸੁਣਦਾ।
그들에게 이르기를 이스라엘 하나님 여호와께서 이같이 말씀하시기를 이 언약의 말을 쫓지 않는 자는 어떤 결과가 있다고요?
ਉਹਨਾਂ ਦਾ ਨਤੀਜਾ ਕੀ ਹੈ? ਕੀ ਪਸਾਹ ਵੀ ਪਰਮੇਸ਼ਵਰ ਦਾ ਵਚਨ ਹੈ?
유월절도 하나님께서 정하신 어떤 말씀입니까?
ਇਹ ਪਰਮੇਸ਼ਵਰ ਦੇ ਨੇਮ ਦਾ ਵਚਨ ਹੈ।
언약의 말씀이죠.
ਉਸ ਮਨੁੱਖ ਉੱਤੇ ਸਰਾਪ ਜਿਹੜਾ ਇਸ ਨੇਮ ਦੀਆਂ ਗੱਲਾਂ ਨਹੀਂ ਸੁਣਦਾ, ਜਿਹਦਾ ਮੈਂ ਤੁਹਾਡੇ ਪਿਓ ਦਾਦਿਆਂ ਨੂੰ ਉਸ ਦਿਨ ਹੁਕਮ ਦਿੱਤਾ ਸੀ ਜਦ ਮੈਂ ਉਹਨਾਂ ਨੂੰ ਮਿਸਰ ਦੇਸ ਵਿੱਚੋਂ, ਹਾਂ, ਲੋਹੇ ਦੀ ਭੱਠੀ ਵਿੱਚੋਂ ਬਾਹਰ ਲਿਆਂਦਾ ਅਤੇ ਆਖਿਆ ਕਿ ਮੇਰੀ ਆਵਾਜ਼ ਸੁਣੋ ਅਤੇ ਉਹ ਸਭ ਕੁਝ ਜਿਹਦਾ ਮੈਂ ਤੁਹਾਨੂੰ ਹੁਕਮ ਦਿੱਤਾ ਸੀ ਪੂਰਾ ਕਰੋ ਤਾਂ ਜੋ ਤੁਸੀਂ ਮੇਰੀ ਪਰਜਾ ਹੋਵੋ ਅਤੇ ਮੈਂ ਤੁਹਾਡਾ ਪਰਮੇਸ਼ੁਰ ਹੋਵਾਂਗਾ।
이 언약의 말을 쫓지 않는 자는 저주를 받을 것이라. 이 언약은 내가 너희 열조를 쇠풀모 애굽 땅에서 이끌어내던 날에 그들에게 명한 것이니 곧 내가 이르기를 너희는 나의 목소리를 청종하고 나의 모든 명령을 쫓아 행하라. 그리하면 너희는 뭐가 된다고요? 이런 언약의 말을 지키고 준행할 줄 아는 사람이 누구라고 했습니까?
ਉਹ ਕੌਣ ਹਨ ਜੋ ਇਸ ਨੇਮ ਦਾ ਪਾਲਣ ਕਰਦੇ ਹਨ? ਉਹ ਪਰਮੇਸ਼ਵਰ ਦੇ ਸੱਚੇ ਲੋਕ ਹਨ।
진짜 하나님의 자녀들이 하나님의 백성이라고 했습니다. 그 이미 하나님께서는 이렇게 하지 않는 자들은 내 백성이 아니다는 걸 유월절을 가지고 지어 놓으셨습니다.
ਪਰਮੇਸ਼ਵਰ ਨੇ ਪਸਾਹ ਦੁਆਰਾ ਇੱਕ ਸਪਸ਼ਟ ਅੰਤਰ ਕੀਤਾ, ਜਿਹੜੇ ਲੋਕ ਇਸ ਨੇਮ ਦਾ ਪਾਲਣ ਨਹੀਂ ਕਰਦੇ, ਉਹ ਉਹਨਾਂ ਦੇ ਲੋਕ ਨਹੀਂ ਹਨ।
여러분, 천국 가기를 바라고 영원한 어떤 지옥 형벌에서 구원받기를 바란다라고 하시면 하나님 성경에서 알려주신 말씀을 분별할 줄 아는 이런 지혜가 우리에게 분명히 있어야 되겠습니다.
ਸਾਰੇ ਲੋਕੋ, ਜੇਕਰ ਤੁਸੀਂ ਸਵਰਗ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹੋ ਅਤੇ ਨਰਕ ਦੀ ਸਜ਼ਾ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਬਾਈਬਲ ਵਿੱਚ ਪਰਮੇਸ਼ਵਰ ਦੇ ਵਚਨ ਨੂੰ ਸਮਝਣ ਦੀ ਬੁੱਧੀ ਹੋਣੀ ਚਾਹੀਦੀ ਹੈ।
예. 사 절의 말씀 보시면 이 언약은 내가 너희 열조를 쇠판 애굽 땅에서 이끌어내던 날에 그들에게 명한 것이니 곧 내가 이르기를 너희는 나의 목소리를 청종하고 나의 모든 명령을 쫓아 행하라.
ਆਓ ਵਚਨ ਚਾਰ ਵੇਖੀਏ। ਜਿਹਦਾ ਮੈਂ ਤੁਹਾਡੇ ਪਿਓ ਦਾਦਿਆਂ ਨੂੰ ਉਸ ਦਿਨ ਹੁਕਮ ਦਿੱਤਾ ਸੀ ਜਦ ਮੈਂ ਉਹਨਾਂ ਨੂੰ ਮਿਸਰ ਦੇਸ ਵਿੱਚੋਂ, ਹਾਂ, ਲੋਹੇ ਦੀ ਭੱਠੀ ਵਿੱਚੋਂ ਬਾਹਰ ਲਿਆਂਦਾ ਅਤੇ ਆਖਿਆ ਕਿ ਮੇਰੀ ਆਵਾਜ਼ ਸੁਣੋ ਅਤੇ ਉਹ ਸਭ ਕੁਝ ਜਿਹਦਾ ਮੈਂ ਤੁਹਾਨੂੰ ਹੁਕਮ ਦਿੱਤਾ ਸੀ ਪੂਰਾ ਕਰੋ, ਤਾਂ ਜੋ ਤੁਸੀਂ ਮੇਰੀ ਪਰਜਾ ਹੋਵੋ ਅਤੇ ਮੈਂ ਤੁਹਾਡਾ ਪਰਮੇਸ਼ਵਰ ਹੋਵਾਂਗਾ।
그리하면 너희는 내 백성이 되고 나는 너희 하나님이 되리라.
ਭਈ ਮੈਂ ਉਸ ਸਹੁੰ ਨੂੰ ਪੂਰਾ ਕਰਾਂ ਜਿਹੜੀ ਮੈਂ ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਸੀ ਕਿ ਮੈਂ ਉਹਨਾਂ ਨੂੰ ਇੱਕ ਦੇਸ ਦਿਆਂਗਾ ਜਿਹਦੇ ਵਿੱਚ ਦੁੱਧ ਅਤੇ ਸ਼ਹਿਦ ਵਗਦਾ ਹੈ, ਜਿਹਾ ਅੱਜ ਦੇ ਦਿਨ ਹੈ।
내가 또 너희 열조에게 한 맹세 곧 그들에게 젖과 꿀이 흐르는 땅을 주리라 한 언약을 이루리라 한 것인데 오늘날이 그것을 증거하느니라 하라 하시니 내가 대답하여 가로되 아멘 여호와여 하였노라 하고 했습니다.
ਤਾਂ ਮੈਂ ਉੱਤਰ ਦਿੱਤਾ ਅਤੇ ਆਖਿਆ, ਅਮੀਨ, ਹੇ ਯਹੋਵਾਹ।
육 절입니다.
ਵਚਨ ਛੇ। ਤਾਂ ਯਹੋਵਾਹ ਨੇ ਮੈਨੂੰ ਆਖਿਆ ਕਿ ਇਹਨਾਂ ਸਾਰੀਆਂ ਗੱਲਾਂ ਦੀ ਯਹੂਦਾਹ ਦੇ ਸ਼ਹਿਰਾਂ ਅਤੇ ਯਰੂਸ਼ਲਮ ਦੇ ਚੌਕਾਂ ਵਿੱਚ ਡੌਂਡੀ ਪਿਟਵਾ ਕੇ ਤੁਸੀਂ ਸਾਨੂੰ ਕੀ ਕਰਨਾ ਚਾਹੀਦਾ ਹੈ।
여호와께서 내게 이르시되 너는 이 모든 말로 유다 성읍들과 예루살렘 거리에서 선포하여 이르기를 너희는 이 언약의 말을 듣고 어떻게 하라고요?
ਇਸ ਨੇਮ ਦੀਆਂ ਗੱਲਾਂ ਸੁਣੋ ਅਤੇ ਤੁਸੀਂ ਉਹਨਾਂ ਨੂੰ ਪੂਰਾ ਕਰੋ।
예, 반드시 지키라 또 이렇게 알려주고 있지 않습니까?
ਕੀ ਇਹ ਸਾਨੂੰ ਉਹਨਾਂ ਦਾ ਪਾਲਣ ਕਰਨਾ ਨਹੀਂ ਸਿਖਾਉਂਦਾ ਹੈ?
예. 칠 절입니다.
ਵਚਨ ਸੱਤ। ਕਿਉਂ ਜੋ ਮੈਂ ਤੁਹਾਡੇ ਪਿਓ ਦਾਦਿਆਂ ਨੂੰ ਜਦ ਮੈਂ ਉਹਨਾਂ ਨੂੰ ਮਿਸਰ ਦੇਸ ਤੋਂ ਕੱਢ ਲਿਆਂਦਾ ਅੱਜ ਦੇ ਦਿਨ ਤੀਕ ਤਗੀਦ ਨਾਲ ਚਿਤਾਰਦਾ ਰਿਹਾ ਅਤੇ ਤੜਕੇ ਉੱਠ ਕੇ ਉਹਨਾਂ ਨੂੰ ਚਿਤਾਰਦਾ ਰਿਹਾ ਕਿ ਮੇਰੀ ਸੁਣੋ।
내가 너희 열조를 애굽 땅에서 인도해 낸 날로부터 오늘날까지 간절히 경계하며 부지런히 경계하기를 너희는 내 목소리를 청종하라 하였으나 하나님의 말씀이 이렇습니다 하고 민수기 구 장에 지키지 아니하면 백성 중에 끊어짐이라 하는 이 말씀까지 다 전했는데도 그들이 청종치 아니하며 귀를 기울이지도 아니하고 각각 그 마음에 강팍한 대로 행하여 내가 그들에게 행하라 명하였어도 그들이 행치 아니한 이 언약의 모든 말로 그들에게 응하게 하였나니라 하고 했습니다.
ਦੂਜੇ ਸ਼ਬਦਾਂ ਵਿੱਚ, ਅਸੀਂ ਉਹਨਾਂ ਨੂੰ ਗਿਣਤੀ ਅਧਿਆਇ ਨੌਂ ਵਿੱਚ ਲਿਖਿਆ ਪਰਮੇਸ਼ਵਰ ਦਾ ਵਚਨ ਦਿੱਤਾ ਕਿ ਜੇ ਉਹ ਪਸਾਹ ਦਾ ਪਰਬ ਨਹੀਂ ਮਨਾਉਂਦੇ ਤਾਂ ਉਹ ਲੋਕਾਂ ਵਿੱਚੋਂ ਨਾਸ਼ ਕੀਤੇ ਜਾਣਗੇ। ਪਰ ਉਹਨਾਂ ਨੇ ਨਾ ਸੁਣਿਆ, ਨਾ ਕੰਨ ਲਾਇਆ। ਹਰੇਕ ਆਪਣੇ ਬੁਰੇ ਦਿਲ ਦੀ ਅੜੀ ਵਿੱਚ ਚੱਲਦਾ ਰਿਹਾ। ਇਸ ਲਈ ਮੈਂ ਇਸ ਨੇਮ ਦੀਆਂ ਸਾਰੀਆਂ ਗੱਲਾਂ ਉਹਨਾਂ ਉੱਤੇ ਲਿਆਂਦੀਆਂ ਜਿਨ੍ਹਾਂ ਦਾ ਮੈਂ ਉਹਨਾਂ ਨੂੰ ਪੂਰਾ ਕਰਨ ਲਈ ਹੁਕਮ ਦਿੱਤਾ ਸੀ, ਪਰ ਉਹਨਾਂ ਨੇ ਉਹਨਾਂ ਨੂੰ ਪੂਰਾ ਨਾ ਕੀਤਾ।
어떤 결과가 일어났다고요?
ਨਤੀਜਾ ਕੀ ਸੀ? ਅਧਿਆਇ ਗਿਆਰਾਂ ਵਚਨ ਤਿੰਨ ਵਿੱਚ ਲਿਖੇ ਵਚਨ, ਸਰਾਪਿਆ ਹੋਇਆ ਹੈ ਉਹ ਜਿਹੜਾ ਇਸ ਨੇਮ ਨੂੰ ਨਹੀਂ ਮੰਨਦਾ, ਉਹਨਾਂ ਉੱਤੇ ਲਾਗੂ ਕੀਤਾ ਗਿਆ ਸੀ।
십일 장 삼 절에 언약의 말을 따르지 않고 준행치 아니하고 쫓지 않는 자는 저주를 받으리라 하고 하신 그 말씀이 그들 뒤에 그대로 이제 일어나게 되었습니다. 구 절입니다.
ਵਚਨ ਨੌਂ। ਤਾਂ ਯਹੋਵਾਹ ਨੇ ਮੈਨੂੰ ਆਖਿਆ ਕਿ ਯਹੂਦਾਹ ਦੇ ਮਨੁੱਖਾਂ ਅਤੇ ਯਰੂਸ਼ਲਮ ਦੇ ਵਾਸੀਆਂ ਵਿੱਚ ਇੱਕ ਮਤਾ ਪਕਾਇਆ ਜਾਂਦਾ ਹੈ।
여호와께서 또 내게 이르시되 유다인과 예루살렘 거민에게 반역이 있도다. 그들이 내 말 듣기를 어떻게 했다고요?
ਉਹ ਆਪਣੇ ਪਹਿਲੇ ਪਿਓ-ਦਾਦਿਆਂ ਦੀਆਂ ਬੁਰਿਆਈਆਂ ਵੱਲ ਫਿਰ ਗਏ ਹਨ, ਉਹਨਾਂ ਨੇ ਕੀ ਕਰਨ ਤੋਂ ਇਨਕਾਰ ਕੀਤਾ, ਜਿਨ੍ਹਾਂ ਨੇ ਮੇਰੀਆਂ ਗੱਲਾਂ ਨਹੀਂ ਸੁਣੀਆਂ।
유월절 아무리 지키기를 원하고 원하시고 확실한 간절한 마음까지 성경에 표현해 놓은 장면을 보여주어도 그들이 내 말 듣기를 거절하며 자기들의 선조의 죄악에 돌아가서 다른 신을 쫓아 섬겼은즉
ਭਾਵੇਂ ਪਰਮੇਸ਼ਵਰ ਨੇ ਉਹਨਾਂ ਨੂੰ ਪਸਾਹ ਮਨਾਉਣ ਲਈ ਆਪਣਾ ਸੱਚਾ ਦਿਲ ਦਿਖਾਇਆ। ਉਹ ਦੂਜੇ ਦਿਉਤਿਆਂ ਦੇ ਪਿੱਛੇ ਚੱਲੇ ਗਏ ਹਨ ਅਤੇ ਉਹਨਾਂ ਦੀ ਪੂਜਾ ਕਰਨ ਲੱਗ ਗਏ। ਇਸ ਲਈ, ਕਿਉਂਕਿ ਅੱਜ ਦੇ ਚਰਚ ਪਸਾਹ ਦਾ ਪਰਬ ਨਹੀਂ ਮਨਾਉਂਦੇ ਹਨ, ਹਾਲਾਂਕਿ ਉਹ ਪ੍ਰਭੂ, ਪ੍ਰਭੂ ਕਹਿੰਦੇ ਹਨ, ਪਰ ਉਹ ਕਿਸ ਦੀ ਆਰਾਧਨਾ ਕਰ ਰਹੇ ਹਨ?
유월절 안 지키니까 모든 교회가 입걸수로는 주여 주여 부르시지만 행위는 누구를 지금 믿고 있습니까? 일요일, 크리스마스, 십자가, 태양신을 숭배하는 그런 행동을 하니까 하나님께서 다른 신을 쫓아 섬겼은즉 이스라엘 지파 유다 집에 내가 그 열조와 맺은 언약을 파하였도다.
ਉਹ ਐਤਵਾਰ ਦੀ ਆਰਾਧਨਾ, ਕ੍ਰਿਸਮਸ ਅਤੇ ਸਲੀਬ ਦੀ ਉਪਾਸਨਾ ਦੁਆਰਾ ਸੂਰਜ ਦੇਵਤਾ ਦੀ ਆਰਾਧਨਾ ਕਰ ਰਹੇ ਹਨ। ਇਸ ਲਈ ਪਰਮੇਸ਼ਵਰ ਨੇ ਕਿਹਾ, ਦਿਉਤਿਆਂ ਦੇ ਪਿੱਛੇ ਚੱਲੇ ਗਏ ਹਨ ਅਤੇ ਉਹਨਾਂ ਦੀ ਪੂਜਾ ਕਰਨ ਲੱਗ ਗਏ। ਇਸਰਾਏਲ ਦੇ ਘਰਾਣੇ ਅਤੇ ਯਹੂਦਾਹ ਦੇ ਘਰਾਣੇ ਨੇ ਮੇਰੇ ਨੇਮ ਨੂੰ ਤੋੜ ਛੱਡਿਆ ਹੈ ਜਿਹੜਾ ਮੈਂ ਉਹਨਾਂ ਦੇ ਪਿਓ ਦਾਦਿਆਂ ਨਾਲ ਬੰਨ੍ਹਿਆ ਸੀ।
십일 절에 그러므로 나 여호와가 이같이 말하노라. 보라, 내가 재앙을 그들에게 어떻게 하시겠다고요?
ਵਚਨ ਗਿਆਰਾਂ। ਇਸੇ ਲਈ ਯਹੋਵਾਹ ਐਉਂ ਫਰਮਾਉਂਦਾ ਹੈ, ਵੇਖੋ ਮੈਂ ਉਹਨਾਂ ਉੱਤੇ ਉਹ ਕੀ ਕਰਨਗੇ?
내릴 것인데 그들이 그 재앙을 피할 수 없을 것이며 그들이 내게 부르짖을지라도 내가 듣지 아니할 것이니 유다 성 거민과 예루살렘 거민이 그 분향하는 신들에게 가서 부르짖을지라도 그 신들이 그 고난 중에서 절대로 그들을 구원치 못하리라 하고 했습니다.
ਬਦੀ ਲਿਆ ਰਿਹਾ ਹਾਂ ਜਿਸ ਤੋਂ ਉਹ ਨਿਕਲ ਨਾ ਸਕਣਗੇ। ਭਾਵੇਂ ਉਹ ਮੇਰੀ ਵੱਲ ਚਿੱਲਾਉਣ, ਮੈਂ ਉਹਨਾਂ ਦੀ ਨਾ ਸੁਣਾਂਗਾ। ਤਦ ਯਹੂਦਾਹ ਦੇ ਸ਼ਹਿਰ ਅਤੇ ਯਰੂਸ਼ਲਮ ਦੇ ਵਾਸੀ ਜਾਣਗੇ ਅਤੇ ਦੂਜੇ ਦੇਵਤਿਆਂ ਲਈ ਚਿੱਲਾਉਣਗੇ ਜਿਨ੍ਹਾਂ ਲਈ ਉਹ ਧੂਪ ਧੁਖਾਉਂਦੇ ਰਹੇ ਹਨ, ਪਰ ਉਹ ਉਹਨਾਂ ਨੂੰ ਮੂਲੋਂ ਉਹਨਾਂ ਦੀ ਬਿਪਤਾ ਦੇ ਸਮੇਂ ਬਚਾ ਨਾ ਸਕਣਗੇ।
하나님께서 하늘에서 죄를 짓고 이 지상까지 쫓겨내려온 죄인들에게 천국 돌아올 수 있는 길을 다시 한번 열기 위해서 생명의 율례와 법도를 정하시고 인류 인생들에게 다 알려주시는데도 그들은 듣지를 않습니다.
ਪਰਮੇਸ਼ਵਰ ਨੇ ਉਹਨਾਂ ਪਾਪੀਆਂ ਲਈ ਸਵਰਗ ਵਿੱਚ ਵਾਪਸ ਜਾਣ ਦਾ ਰਸਤਾ ਖੋਲ੍ਹਣ ਲਈ, ਜੀਵਨ ਦੀ ਵਿਵਸਥਾ ਖੋਲ੍ਹਣ ਲਈ ਜਿਨ੍ਹਾਂ ਨੇ ਸਵਰਗ ਵਿੱਚ ਪਾਪ ਅਤੇ ਇਸ ਧਰਤੀ ਤੇ ਸੁੱਟ ਦਿੱਤੇ ਗਏ, ਫਿਰ ਵੀ ਸਾਰੀ ਮਨੁੱਖਜਾਤੀ ਨੂੰ ਇਹ ਦੱਸਣ ਦੇ ਉਹਨਾਂ ਦੇ ਯਤਨਾਂ ਦੇ ਬਾਵਜੂਦ ਉਹਨਾਂ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ। ਅੱਜ ਲੋਕ ਹਰ ਹਫ਼ਤੇ ਐਤਵਾਰ ਦੀ ਆਰਾਧਨਾ ਕਰਦੇ ਹਨ ਅਤੇ ਸਾਲ ਵਿੱਚ ਇੱਕ ਵਾਰ ਕ੍ਰਿਸਮਸ ਮਨਾਉਂਦੇ ਹਨ,
오늘날 매주마다 지키는 일요일 예배, 또 일 년에 한 번씩 지키는 크리스마스,
ਕਿਉਂਕਿ ਸੂਰਜ ਦੇਵਤਾ ਦੀ ਆਰਾਧਨਾ ਦੀਆਂ ਇਹ ਬੇਤੁਕੀ ਪ੍ਰਥਾਵਾਂ ਚਰਚਾਂ ਵਿੱਚ ਹੋ ਰਹੀਆਂ ਹਨ ਜੋ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨ ਦਾ ਦਾਅਵਾ ਕਰਦੇ ਹਨ।
이런 엉뚱한 태양신 경배하는 이와 같은 일들을 하나님을 믿노라고 하는 교회 안에서 버젓이 행하고 있기 때문에 하나님께서 내 백성된 자와 아닌 자, 다시 말해서 참된과 거짓된 것을 이처럼 가려주고 계신다는 것을 우리가 분명히 이 시대 만민들에게 알려줘야 됩니다.
ਇਸ ਲਈ ਸਾਨੂੰ ਇਸ ਯੁੱਗ ਦੇ ਸਾਰੇ ਲੋਕਾਂ ਨੂੰ ਸੂਚਿਤ ਕਰਨਾ ਚਾਹੀਦਾ ਹੈ ਕਿ ਪਰਮੇਸ਼ਵਰ ਉਹਨਾਂ ਲੋਕਾਂ ਵਿੱਚ ਫਰਕ ਕਰ ਰਹੇ ਹਨ ਜੋ ਉਹਨਾਂ ਦੇ ਲੋਕ ਹਨ ਅਤੇ ਜੋ ਨਹੀਂ ਹਨ।
네.
ਧਰਮੀ ਪਰਮੇਸ਼ਵਰ ਸਾਰੇ ਲੋਕਾਂ ਨੂੰ ਮੌਕਾ ਦਿੰਦੇ ਹਨ।
공의의 하나님께서는 만민들에게 기회를 주라고 했습니다. 그래서 하나님의 모든 가르침은 우리가 하나님 자녀인지 또 그 백성인지 아닌지, 시민권을 가질 만한 자격이 있는지 없는지 이걸 전부 결정해주는 굉장히 중요한 어떤 요소이기 때문에 결단코 잃어버려서는 안 되겠습니다.
ਪਰਮੇਸ਼ਵਰ ਦੀਆਂ ਸਾਰੀਆਂ ਸਿੱਖਿਆਵਾਂ ਮਹੱਤਵਪੂਰਨ ਕਾਰਕ ਹਨ ਜੋ ਇਹ ਨਿਰਧਾਰਤ ਕਰਦੀਆਂ ਹਨ ਕਿ ਅਸੀਂ ਪਰਮੇਸ਼ਵਰ ਦੇ ਲੋਕ ਹਾਂ ਜਾਂ ਨਹੀਂ ਅਤੇ ਅਸੀਂ ਸਵਰਗੀ ਨਾਗਰਿਕਤਾ ਲਈ ਯੋਗ ਹਾਂ ਜਾਂ ਨਹੀਂ। ਇਸ ਲਈ ਸਾਨੂੰ ਉਹਨਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਮੈਂ ਆਸ ਕਰਦਾ ਹਾਂ ਕਿ ਸੀਯੋਨ ਦੇ ਮੈਂਬਰ ਬਾਈਬਲ ਰਾਹੀਂ ਪਰਮੇਸ਼ਵਰ ਦੀ ਇੱਛਾ ਦਾ ਪ੍ਰਚਾਰ ਕਰਨਗੇ ਕਿ ਜੇ ਕੋਈ ਪਰਮੇਸ਼ਵਰ ਦੇ ਲੋਕ ਬਣਨਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਪਸਾਹ ਮਨਾਉਣਾ ਚਾਹੀਦਾ ਹੈ।
하나님의 백성되고 진실로 백성 되기를 원하는 사람이라면 반드시 유월절을 지켜야 된다는 것을 성경을 통해서 하나님의 뜻을 바르게 또 전할 줄 아는 그런 우리 시온의 가족들이 되었으면 좋겠습니다. 네, 그로 말미암아 모든 가정이 축복받고 또 모든 우리 시온의 형제 자매들이 또 복받을 영원한 천국의 상급을 더욱더 높이 쌓을 수 있는 앞으로의 시간이 되기를 바라겠습니다.
ਮੈਂ ਪ੍ਰਾਰਥਨਾ ਕਰਦਾ ਹਾਂ ਕਿ ਅਜਿਹਾ ਕਰਨ ਨਾਲ ਵਿਸ਼ਵਾਸ ਵਿੱਚ ਸਾਰੇ ਪਰਿਵਾਰਾਂ ਨੂੰ ਆਸ਼ੀਸ਼ ਮਿਲੇਗੀ ਅਤੇ ਸੀਯੋਨ ਵਿੱਚ ਸਾਡੇ ਸਾਰੇ ਭਰਾ ਅਤੇ ਭੈਣਾਂ ਸਵਰਗ ਵਿੱਚ ਹੋਰ ਇਨਾਮ ਪ੍ਰਾਪਤ ਕਰਨਗੇ। ਇਸ ਦੁਆਰਾ ਮੈਂ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ।
말씀 마칩니다.
ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.